ਅਜੋਕੇ ਟੈਕਨੋਲੋਜੀ ਦੇ ਇਸ ਯੁੱਗ ਵਿੱਚ ਸਾਈਬਰ ਕ੍ਰਾਈਮ ਬਹੁਤ ਵੱਡੇ ਖਤਰੇ ਵਾਂਗੂ ਸਾਹਮਣੇ ਆ ਰਿਹਾ। ਸਾਈਬਰ ਕ੍ਰਾਈਮ ਸੰਬੰਧੀ ਅੱਜ ਕੱਲ੍ਹ ਘਟਨਾਵਾਂ ਬਿਲਕੁਲ ਆਮ ਹੋ ਗਈਆਂ, ਜਿਵੇਂ ਕਿ ਜ਼ਿੰਦਗੀ ਦਾ ਹਿੱਸਾ ਹੀ ਹੋਣ। ਪਰ ਸਾਈਬਰ ਕ੍ਰਾਈਮ ਜਿਹੜਾ, ਇਹਦੀਆਂ ਪਹਿਲਾਂ ਘਟਨਾਵਾਂ ਜਿਹੜੀਆਂ ਬਹੁਤ ਘੱਟ ਸੁਣਨ ਨੂੰ ਜਾਂ ਦੇਖਣ ਨੂੰ ਮਿਲਦੀਆਂ ਸੀਗੀਆਂ। ਵੈਸੇ ਤਾਂ ਸਾਈਬਰ ਕ੍ਰਾਈਮ ਇੱਕ ਬਹੁਤ ਵੱਡਾ ਵਿਸ਼ਾ ਅਤੇ ਇਹਦੇ 'ਤੇ ਬਹੁਤ ਜ਼ਿਆਦਾ ਚਰਚਾ ਦੀ ਜ਼ਰੂਰਤ ਹੈ। ਥੋੜ੍ਹੇ ਸ਼ਬਦਾਂ ਵਿੱਚ ਜਾਂ ਥੋੜ੍ਹੀ ਜਾਣਕਾਰੀ ਨਾਲ ਇਸ ਨੂੰ ਸਮਝਾਇਆ ਜਾਂ ਦੱਸਿਆ ਨਹੀਂ ਜਾ ਸਕਦਾ, ਪਰ ਫਿਰ ਵੀ ਇਸ ਵੀਡੀਓ ਵਿੱਚ ਯਤਨ ਕੀਤਾ ਅਵੇਅਰ ਕਰਨ ਲਈ ਵੀ ਕੁਛ ਚੀਜ਼ਾਂ ਦਾ ਕਿਵੇਂ ਧਿਆਨ ਰੱਖ ਕੇ ਸਾਈਬਰ ਕ੍ਰਾਈਮ ਤੋਂ ਬਚਿਆ ਜਾ ਸਕਦਾ। ਮੈਂ ਥੋੜ੍ਹੇ ਜਿਹੇ ਆਂਕੜੇ ਦੇਖ ਰਿਹਾ ਸੀਗਾ ਵੈਬਸਾਈਟਸ ਦੇ ਉੱਪਰ, ਔਨਲਾਈਨ ਜਦੋਂ ਸਰਚ ਕੀਤਾ, ਤੁਸੀਂ ਵੀ ਸਰਚ ਕਰ ਸਕਦੇ ਹੋ, ਤਾਂ ਬਹੁਤ ਜ਼ਿਆਦਾ ਹੈਰਾਨਗੀ ਹੋਈ। ਨਵੰਬਰ 2022 ਤੋਂ ਅਕਤੂਬਰ 2023 ਤੱਕ ਪੂਰੇ ਸਾਲ ਵਿੱਚ ਪੂਰੇ ਸੰਸਾਰ ਭਰ ਵਿੱਚ ਸਿਰਫ 30,000 ਸਾਈਬਰ ਕ੍ਰਾਈਮ ਦੇ ਕੇਸ ਜਿਹੜੇ ਆ ਉਹ ਦਰਜ ਹੋਏ ਸੀਗੇ, ਘਟਨਾਵਾਂ ਦਰਜ ਹੋਈਆਂ ਸੀਗੀਆਂ। ਪਰ ਜਦੋਂ ਤੁਸੀਂ ਮਈ 2024 ਦਾ ਅੰਕੜਾ ਦੇਖਦੇ ਹੋ, ਹੁਣ ਤਾਂ ਵੈਸੇ ਇਸ ਤੋਂ ਵੀ ਉੱਪਰ ਹੋ ਗਿਆ ਹੋਏਗਾ, ਪਰ ਮਈ 2024 ਦੇ ਵਿੱਚ ਰੋਜ਼ਾਨਾ ਜਿਹੜੀ ਹੈ ਔਸਤਨ ਅੰਦਾਜ਼ਨ ਜਿਹੜਾ 7000 ਸਾਈਬਰ ਕ੍ਰਾਈਮ ਦੀਆਂ ਘਟਨਾਵਾਂ ਦਰਜ ਹੁੰਦੀਆਂ ਰਹੀਆਂ ਪਰ ਡੇ, ਠੀਕ ਹੈ ਜੀ। ਜਦ ਕਿ ਉੱਪਰ ਜਾ ਕੇ ਜੇ ਤੁਸੀਂ 2022-23 ਦਾ ਡਾਟਾ ਦੇਖੋ ਅਤੇ ਇਕੱਲੇ ਮਈ ਦਾ ਹੀ ਡਾਟਾ ਦੇਖ ਲਓ, ਤਾਂ ਤੁਹਾਨੂੰ ਬਹੁਤ ਜ਼ਿਆਦਾ ਅੰਤਰ ਜਿਹੜਾ ਉਹ ਨਜ਼ਰ ਆਏਗਾ। ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰੀਕੇ ਨਾਲ ਜਿਹੜਾ ਸਾਈਬਰ ਕ੍ਰਾਈਮ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ, ਇਹਦਾ ਜਿਹੜਾ ਜਾਲ ਹੈ ਉਹ ਬਹੁਤ ਤੇਜ਼ੀ ਨਾਲ ਫੈਲ ਰਿਹਾ। ਇਸੇ ਤਰੀਕੇ ਨਾਲ ਹੀ ਸਾਈਬਰ ਕ੍ਰਾਈਮ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਮੌਜੂਦਾ ਸਮੇਂ ਦੇ ਵਿੱਚ ਲਗਭਗ 2200 ਤੋਂ ਸਾਢੇ ਕੁ 2200 ਦੇ ਜਿਹੜੇ ਆ ਅਟੈਕ ਜਿਹੜੇ ਆ ਸਾਈਬਰ ਕ੍ਰਾਈਮ ਦੇ ਨਾਲ ਜਿਹੜੇ ਉਹ ਕੀਤੇ ਜਾਂਦੇ ਆ ਵੱਖ ਵੱਖ ਲੋਕਾਂ 'ਤੇ। ਇਹਦਾ ਇੱਕ ਜਿਹੜਾ ਅੰਦਾਜ਼ਨ ਹੈਗਾ ਕਿ ਇੱਕ ਘੰਟੇ ਦੇ ਵਿੱਚ 97 ਜਿਹੜੇ ਆ ਉਹ ਸਾਈਬਰ ਅਪਰਾਧ ਹੁੰਦੇ ਨੇ, ਠੀਕ ਹੈ। ਜੇ ਇਹਨੂੰ ਤੁਸੀਂ ਮੋਟੇ ਸ਼ਬਦਾਂ ਵਿੱਚ ਸਮਝਣਾ ਹੋਏ, ਹਰੇਕ ਜਿਹੜਾ ਅੱਧੇ ਮਿੰਟ ਦੇ ਵਿੱਚ ਕਿਤੇ ਨਾ ਕਿਤੇ ਕੋਈ ਸਾਈਬਰ ਕ੍ਰਾਈਮ ਦੀ ਘਟਨਾ ਵਾਪਰ ਰਹੀ ਹੈ, ਜਿਹੜੀ ਕਿ ਬਹੁਤ ਹੀ ਇੱਕ ਹੈਰਾਨੀ ਵਾਲੀ ਗੱਲ ਆ ਕਿ ਹਰੇਕ ਅੱਧੇ ਮਿੰਟ ਦੇ ਵਿੱਚ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਰਿਹਾ ਸਾਈਬਰ ਕ੍ਰਾਈਮ ਦੇ ਥਰੂ। ਅਤੇ ਜਿਵੇਂ ਬਹੁਤ ਡਿਵੈਲਪਡ ਦੇਸ਼ ਹੈਗੇ ਆ, ਉਹਨਾਂ ਵਿੱਚ ਵੀ ਇਹ ਘਟਨਾਵਾਂ ਜਿਹੜੀਆਂ ਉਹ ਜ਼ਿਆਦਾ ਹੋ ਰਹੀਆਂ। ਇੰਡੀਆ ਵਿੱਚ ਵੀ ਬਹੁਤ ਜ਼ਿਆਦਾ ਨੇ, ਕਿਉਂਕਿ ਯੂਜ਼ਰ ਬਹੁਤ ਜ਼ਿਆਦਾ ਨੇ। ਹਾਂ, ਜਿੱਥੇ ਟੈਕਨੋਲੋਜੀ ਨੂੰ ਵਰਤਣ ਵਾਲੇ ਯੂਜ਼ਰ ਜ਼ਿਆਦਾ ਨੇ, ਜਿਵੇਂ mobile phone, computers, tab, laptops, ਜਿਹੜੇ ਔਨਲਾਈਨ ਕੰਮ ਕਰਨ ਵਾਲੇ ਜਿੱਥੇ ਜ਼ਿਆਦਾ ਨੇ, ਉੱਥੇ ਇਹ ਘਟਨਾਵਾਂ ਜ਼ਿਆਦਾ ਵਾਪਰਦੀਆਂ, ਕਿਉਂਕਿ ਸਾਈਬਰ ਕ੍ਰਾਈਮ ਜਿਹੜਾ ਇਹ ਹੁੰਦਾ ਹੀ ਇੰਟਰਨੈਟ ਜਾਂ ਕੰਪਿਊਟਰ ਦੀ ਮਦਦ ਨਾਲ ਆ। ਯੂਨਾਈਟਿਡ ਸਟੇਟਸ ਦੇ ਵਿੱਚ 2023 ਦੇ ਸਾਲ ਦੌਰਾਨ 3205 ਡਾਟਾ ਕੰਪਰੋਮਾਈਜ਼ ਹੋਏ ਸੀਗੇ, ਠੀਕ ਹੈ ਜੀ।
ਕੰਪਰੋਮਾਈਜ਼ ਤੋਂ ਭਾਵ, ਡਾਟਾ ਕੰਪਰੋਮਾਈਜ਼ ਤੋਂ ਭਾਵ ਹੁੰਦਾ ਕਿ ਜਿਹੜੀਆਂ ਐਪਸ ਅਸੀਂ ਇੰਸਟਾਲ ਕਰਦੇ ਹਾਂ, ਉਹਨਾਂ ਨੂੰ ਅਸੀਂ ਅਲਾਓ ਕਰ ਦਿੰਦੇ ਹਾਂ। ਸਾਡੀ ਜਿਹੜੀ ਪਰਸਨਲ ਇਨਫੋਰਮੇਸ਼ਨ, ਜਿਹੜੀ ਪ੍ਰਾਈਵੇਸੀ ਹੈ, ਜਿਹੜਾ ਪਰਸਨਲ ਡਾਟਾ ਹੈ ਸਾਡੇ ਮੋਬਾਈਲ ਜਾਂ ਲੈਪਟੋਪ ਜਾਂ ਕੰਪਿਊਟਰ ਵਿੱਚ ਸੇਵ ਹੈ, ਉਹਨਾਂ ਨੂੰ ਅਲਾਓ ਕਰ ਦਿੰਦੇ ਹਾਂ ਉਹ ਸੋਫਟਵੇਅਰਸ ਨੂੰ, ਅਤੇ ਉਹ ਅੱਗੇ ਜਿਹੜਾ ਡਾਟਾ ਸਿੰਕ ਹੋ ਜਾਂਦਾ। ਜਿਹੜੀ ਪਰਸਨਲ ਸਾਡੀ ਇਨਫੋਰਮੇਸ਼ਨ ਹੈ, ਉਹ ਅੱਗੇ ਨੈਕਸਟ ਐਪ ਦੇ ਥਰੂ ਕਿਸੇ ਜਿਹੜੇ ਹੈਗੇ ਆ ਨੈਕਸਟ ਅੱਗੇ ਤੋਂ ਅੱਗੇ ਟਰੈਵਲ ਕਰ ਜਾਂਦੀ ਹੈ, ਜਿਹਦੇ ਨਾਲ ਅੱਗੇ ਜਾ ਕੇ ਸਾਈਬਰ ਕ੍ਰਾਈਮ ਦੀਆਂ ਘਟਨਾਵਾਂ ਜਿਹੜੀਆਂ ਉਹ ਵੱਧ ਜਾਂਦੀਆਂ। ਠੀਕ ਹੈ ਜੀ। ਇਹਦੇ 'ਚ ਧਿਆਨ ਰੱਖਣ ਵਾਲੀ ਇਹ ਗੱਲ ਹੁੰਦੀ ਕਿ ਜਦੋਂ ਆਪਾਂ ਐਪਸ ਇੰਸਟਾਲ ਕਰਦੇ ਹਾਂ ਜਾਂ ਸੋਫਟਵੇਅਰ ਇੰਸਟਾਲ ਕਰਦੇ ਹਾਂ, ਇੰਸਟਾਲ ਕਰਨ ਵੇਲੇ ਉਹਦੇ ਟਰਮ ਐਂਡ ਕੰਡੀਸ਼ਨਸ ਜਿਹੜੀਆਂ ਉਹਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ ਚਾਹੀਦਾ। ਬਿਨਾਂ ਪੜ੍ਹੇ ਐਗਰੀ ਨਹੀਂ ਕਰ ਦੇਣਾ ਚਾਹੀਦਾ ਜਾਂ ਅਲਾਓ ਨਹੀਂ ਕਰ ਦੇਣਾ ਚਾਹੀਦਾ, ਜਿਹਦੇ ਨਾਲ ਡਾਟਾ ਜਿਹੜਾ ਉਹ ਕੰਪਰੋਮਾਈਜ਼ ਹੋ ਜਾਂਦਾ ਅੱਗੇ ਤੋਂ ਅੱਗੇ ਅਤੇ ਨੈਕਸਟ ਅੱਗੇ ਜਾ ਕੇ ਉਹ ਸਾਈਬਰ ਕ੍ਰਾਈਮ ਲਈ ਵਰਤਿਆ ਜਾਂਦਾ। ਸਾਈਬਰ ਕ੍ਰਾਈਮ ਵੈਸੇ ਸਿੱਧੇ ਸ਼ਬਦਾਂ ਵਿੱਚ ਜੇ ਸਮਝਣਾ ਹੋਏ ਤਾਂ ਇੰਟਰਨੈਟ ਦੀ ਵਰਤੋਂ ਜਦੋਂ ਮੋਬਾਈਲ, ਲੈਪਟੋਪ ਜਾਂ ਕੰਪਿਊਟਰਸ, ਟੈਬਸ ਦੇ ਥਰੂ ਆਪਾਂ ਸੇਵਾਵਾਂ ਲੈਂਦੇ ਹਾਂ, ਔਨਲਾਈਨ ਜਿੰਨੀਆਂ ਵੀ ਸੇਵਾਵਾਂ ਲੈਂਦੇ ਹਾਂ, ਇਹ ਸਾਰੀਆਂ ਸਾਈਬਰ ਦੇ ਵਿੱਚ ਆਉਂਦੀਆਂ, ਇੰਟਰਨੈਟ ਦੇ ਥਰੂ ਲਈਆਂ ਜਾਣ ਵਾਲੀਆਂ ਸੇਵਾਵਾਂ। ਇਹਨਾਂ ਨੂੰ ਛੱਡਿਆ ਵੀ ਨਹੀਂ ਜਾ ਸਕਦਾ, ਪਰ ਜਦੋਂ ਇਹਨਾਂ ਨੂੰ ਵਰਤਦੇ ਹਾਂ then ਸਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਅਤੇ ਜਦੋਂ ਇਹੀ ਇੰਟਰਨੈਟ ਦੀਆਂ ਸੇਵਾਵਾਂ ਜਾਂ ਕੰਪਿਊਟਰ, ਲੈਪਟੋਪ, ਮੋਬਾਈਲ ਦੀਆਂ ਸੇਵਾਵਾਂ ਨਾਲ ਇਹਨਾਂ ਦੀ ਵਰਤੋਂ ਕਿਸੇ ਹਥਿਆਰ ਵਜੋਂ ਕੀਤੀ ਜਾਂਦੀ ਹੈ, ਟੂਲ ਵਜੋਂ ਕੀਤੀ ਜਾਂਦੀ ਹੈ, ਜਿਹਦੇ ਨਾਲ ਕਿਸੇ ਨੂੰ ਕਿਸੇ ਵੀ ਪ੍ਰਕਾਰ ਦਾ ਨੁਕਸਾਨ, ਜਿਵੇਂ ਵਿੱਤੀ ਨੁਕਸਾਨ, ਕਿਸੇ ਦੇ ਪੈਸੇ ਥੋੜ੍ਹੇ ਜਾਂ ਜ਼ਿਆਦਾ ਉਹ ਔਨਲਾਈਨ ਟ੍ਰਾਂਸਫਰ ਹੋ ਗਏ ਜਾਂ ਕਿਸੇ ਵੀ ਤਰੀਕੇ ਨਾਲ ਠੱਗ ਲਏ ਗਏ। ਜਾਨੀ ਨੁਕਸਾਨ, ਸਰੀਰਕ ਨੁਕਸਾਨ ਤੋਂ ਭਾਵ ਕਿਸੇ ਨੂੰ ਔਨਲਾਈਨ ਟਰੈਕ ਕੀਤਾ ਗਿਆ, ਫੋਲੋ ਕੀਤਾ ਗਿਆ, ਉਹ ਕਦੋਂ ਕਿਸ ਲੋਕੇਸ਼ਨ 'ਤੇ ਹੁੰਦਾ, ਜਾਂ ਵੀ ਉਹਦਾ ਫਿਜ਼ੀਕਲ ਨੁਕਸਾਨ ਪਹੁੰਚਾਉਣਾ, ਉਹ ਪਹੁੰਚਾਇਆ ਜਾ ਸਕਦਾ। ਮਾਨਸਿਕ ਅਤੇ ਬਦਨਾਮੀ ਜਾਂ ਸਨਮਾਨ ਨੂੰ ਢਾਹ ਤੋਂ ਭਾਵ ਹੈ ਕਿਸੇ ਦੀਆਂ ਔਨਲਾਈਨ ਬਦਨਾਮੀ ਕਰਨਾ, ਉਹਦੇ ਅਗੇਂਸਟ ਪੋਸਟਾਂ ਪਾਉਣਾ, ਉਹਦੇ ਸਨਮਾਨ ਨੂੰ ਢਾਹ ਲਾਉਣਾ ਜਾਂ ਫੋਟੋ ਐਡੀਟਿੰਗ ਕਰਨੀ, ਫੇਕ ਵੀਡੀਓਜ਼ ਉਹਦੇ ਖਿਲਾਫ ਜਿਹੜੀਆਂ ਉਹ ਪਾਉਣੀਆਂ ਵੈਬਸਾਈਟ ਦੇ ਉੱਪਰ। ਸੋ ਵੱਖ ਵੱਖ ਤਰੀਕਿਆਂ ਨਾਲ ਜਿਹੜੇ ਉਹ ਸਾਈਬਰ ਅਪਰਾਧ ਜਿਹੜੇ ਆ ਉਹ ਸਾਈਬਰ ਅਪਰਾਧੀਆਂ ਵੱਲੋਂ ਕੀਤੇ ਜਾਂਦੇ ਆ। ਵੈਸੇ ਤਾਂ ਇਹਦੀ ਬਹੁਤ ਸਾਰੀਆਂ ਕਿਸਮਾਂ ਸਾਈਬਰ ਕ੍ਰਾਈਮ ਦੀਆਂ, ਬਹੁਤ ਵੱਖ ਵੱਖ ਤਰੀਕਿਆਂ ਨਾਲ ਜਿਹੜਾ ਸਾਈਬਰ ਅਪਰਾਧ ਜਿਹੜੇ ਆ ਉਹ ਉਹਨਾਂ ਨੂੰ ਨੇਪਰੇ ਚੜ੍ਹਾਇਆ ਜਾਂਦਾ। ਜਿਵੇਂ ਆਇਡੈਂਟੀਟੀ ਚੋਰੀ ਕੀਤੀ ਜਾਂਦੀ ਹੈ। ਆਇਡੈਂਟੀਟੀ ਚੋਰੀ ਤੋਂ ਭਾਵ ਹੈ ਕਿਸੇ ਦੀ ਪਛਾਣ ਨੂੰ ਚੁਰਾ ਲੈਣਾ। ਜਿਵੇਂ ਆਮ ਹੀ ਮੈਂ ਪਹਿਲੇ ਦੱਸਿਆ ਵੀ ਆਪਾਂ ਐਪਸ ਇੰਸਟਾਲ ਕਰਦੇ ਹਾਂ, ਆਪਾਂ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਆਲਰੇਡੀ ਜਿਹੜੀ ਆ ਦੇ ਦਿੰਦੇ ਹਾਂ ਐਪਸ ਦੇ ਥਰੂ। ਪ੍ਰਾਈਵੇਸੀ ਜਾਂ ਸਿਕਿਉਰਿਟੀ ਦਾ ਧਿਆਨ ਨਹੀਂ ਰੱਖਦੇ, ਸਾਰੀ ਆਇਡੈਂਟੀਟੀ ਚੋਰੀ ਹੋ ਜਾਂਦੀ ਹੈ। ਕੁਛ ਆਪਾਂ ਵੈਬਸਾਈਟ, ਸੋਸ਼ਲ ਮੀਡੀਆਜ਼ ਦੇ ਉੱਪਰ ਆਪਣੀ ਸਾਰੀ ਪ੍ਰਾਈਵੇਸੀ ਜਿਹੜੀ ਆ ਉਹ ਪਹਿਲਾਂ ਹੀ ਦਰਜ ਕੀਤੀ ਹੁੰਦੀ ਹੈ, ਜਿਵੇਂ ਆਪਣਾ ਨਾਮ, date of birth, father's name, even mobile number ਤੱਕ। ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਅੱਗੇ ਬੈਂਕ ਜਾਂ ਬਾਕੀ ਚੀਜ਼ਾਂ ਨਾਲ ਕਨੈਕਟਡ ਹੁੰਦੀਆਂ, ਉਹ ਅਸੀਂ ਆਲਰੇਡੀ ਔਨਲਾਈਨ ਦੇ ਚੁੱਕੇ ਹੁੰਦੇ ਹਾਂ, ਈਵਨ ਆਪਣੀ ਫੋਟੋਗ੍ਰਾਫ ਵੀ। ਠੀਕ ਹੈ। ਸੋ ਆਇਡੈਂਟੀਟੀ ਚੋਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਨੈਕਸਟ ਅੱਗੇ ਜਿਹੜਾ ਕ੍ਰਿਮੀਨਲ ਨੇ, ਉਹ ਆਪਣੀ ਮਨਮਰਜ਼ੀ ਜਾਂ ਚਾਹ ਜਿੱਦਾਂ ਵੀ ਉਹ ਚਾਹਣ, ਉਹ ਡਾਟੇ ਨੂੰ ਵਰਤ ਲੈਂਦੇ ਆ, ਠੀਕ ਹੈ ਜੀ। ਸੋ ਇਹਦੀਆਂ ਕੁਛ ਟਾਈਪਸ ਦੇ ਬਾਰੇ ਅੱਗੇ ਗੱਲ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਟਾਈਪਸ ਨੇ ਜਿਨ੍ਹਾਂ ਨਾਲ ਸਾਈਬਰ ਕ੍ਰਾਈਮ ਹੁੰਦਾ। ਔਨਲਾਈਨ ਸਕੈਮਸ ਜਿਹੜਾ ਆਮ ਹੀ ਤੁਹਾਨੂੰ ਪਤਾ, ਈਮੇਲਸ ਵਗੈਰਾ ਆਉਂਦੀਆਂ ਜਾਂ ਆਫਰਸ ਵਗੈਰਾ ਔਨਲਾਈਨ ਸ਼ੋਅ ਹੁੰਦੇ ਆ, ਜਾਂ ਕੁਛ ਵੀਡੀਓਜ਼ ਨੂੰ ਸ਼ੇਅਰ ਕਰਨ ਲਈ ਕਿਹਾ ਜਾਂਦਾ, ਜਾਂ ਕਿਸੇ ਸੋਫਟਵੇਅਰ ਨੂੰ ਕਿਹਾ ਜਾਂਦਾ ਵੀ ਇਹਨੂੰ ਅੱਗੇ ਸ਼ੇਅਰ ਕਰੋ। ਕਿਸੇ ਦੇ ਵੀ ਸ਼ੇਅਰ ਕੀਤੇ ਹੋਏ ਸੋਫਟਵੇਅਰ ਜਾਂ ਐਪ ਨੂੰ ਇੰਸਟਾਲ ਨਹੀਂ ਕਰਨਾ। ਜਦੋਂ ਵੀ ਇੰਸਟਾਲ ਕਰਨਾ, ਪਲੇ ਸਟੋਰ ਜਾਂ ਐਪ ਸਟੋਰ ਤੋਂ ਹੀ ਕਰਨਾ, ਆਥੋਰਾਈਜ਼ਡ ਹੋਵੇ ਤਾਂ, ਉਹ ਵੀ ਜੇ ਉਹਦੀ ਜ਼ਰੂਰਤ ਹੈ ਤਾਂ ਕਰਨਾ, ਅਦਰਵਾਈਜ਼ ਨਹੀਂ ਕਰਨਾ। ਔਨਲਾਈਨ ਸਕੈਮ ਜਿਹੜੇ ਆ, ਇਹ ਬਹੁਤ ਤਰੀਕੇ ਨਾਲ ਹੋ ਜਾਂਦੇ ਆ, ਜਿਵੇਂ ਕੁਛ ਕਈ ਤਰੀਕੇ ਦੇ ਆਫਰਸ ਦਿੱਤੇ ਜਾਂਦੇ ਆ ਜਾਅਲੀ। ਕਈ ਵਾਰੀ ਤੁਹਾਨੂੰ ਮੈਸੇਜ ਵੀ ਆ ਜਾਏਗਾ ਵੀ ਤੁਹਾਡੇ ਪੈਸੇ ਇੰਨੇ ਜਿਹੜੇ ਆ ਤੁਹਾਡੇ ਖਾਤੇ ਵਿੱਚ ਪੈ ਗਏ ਆ, ਪਰ ਉਹ ਫੇਕ ਹੋਣਗੇ, ਠੀਕ ਹੈ ਜੀ। ਔਨਲਾਈਨ ਸਕੈਮ ਬਹੁਤ ਜ਼ਿਆਦਾ ਹੋ ਰਿਹਾ। ਆਇਡੈਂਟੀਟੀ ਥੈਫਟ ਬਾਰੇ ਪਹਿਲੇ ਗੱਲ ਕਰ ਚੁੱਕੇ ਹਾਂ, ਕਿਸੇ ਦੀ ਜਿਹੜੀ ਆ ਨਿੱਜੀ ਪਛਾਣ ਆ, ਉਹਨੂੰ ਚੁਰਾ ਲੈਣਾ। ਨੈਕਸਟ, ਇਲੀਗਲ ਕੰਟੈਂਟਸ, ਜਿਹੜੇ ਵੀ ਕਿਸੇ ਵੀ ਦੇਸ਼ ਦੀ ਜਿਹੜੇ ਗੈਰ ਕਾਨੂੰਨੀ ਤੌਰ 'ਤੇ ਕਿਸੇ ਵੀ ਦੇਸ਼ ਦੇ ਜਿਹੜੇ ਹੈਗੇ ਆ ਗਤੀਵਿਧੀਆਂ ਕੀਤੀਆਂ ਜਾਂਦੀਆਂ, ਕੰਟੈਂਟਸ ਬਣਾਏ ਜਾਂਦੇ ਆ ਉਹ ਜਾਂ ਕਾਨੂੰਨ ਤੋੜੇ ਜਾਂਦੇ ਆ, ਉਹ ਇਲੀਗਲ ਕੰਟੈਂਟਸ ਦੇ ਵਿੱਚ ਆਉਂਦਾ। ਨੈਕਸਟ, ਬੋਟਨੈਟਸ ਹੈ। ਇਕੱਲੇ ਹਮਲਾਵਰ ਧਿਰ ਜਿਹੜੀ ਨਿਯੰਤਰਣ ਕਰ ਲੈਂਦੀ ਹੈ ਤੁਹਾਡੇ ਸਿਸਟਮ ਨੂੰ, ਠੀਕ ਹੈ ਜੀ। ਤੁਹਾਡੇ ਮੋਬਾਈਲ, ਕੰਪਿਊਟਰ ਜਾਂ ਲੈਪਟੋਪ ਦੇ ਉੱਪਰ ਕੋਈ ਵੀ ਜਿਹੜਾ ਹੈਕਰ ਜਾਂ ਕੋਈ ਵੀ ਹਮਲਾ ਕਰਨ ਵਾਲਾ ਜਿਹੜਾ ਉਹਦੇ ਉੱਪਰ ਅਟੈਕ ਕਰ ਲੈਂਦਾ ਅਤੇ ਉਹਨੂੰ ਆਪਣੇ ਨਿਯੰਤਰਣ ਵਿੱਚ ਲੈ ਲੈਂਦਾ ਤੁਹਾਡੇ ਯੰਤਰ, ਤੁਹਾਡੀ ਜਿਹੜੀ ਵੀ ਕੋਈ ਡਿਵਾਈਸ ਹੈ। ਫਿਸ਼ਿੰਗ ਅਟੈਕ ਤੋਂ ਭਾਵ ਹੁੰਦਾ ਕਿ ਕਿਸੇ ਦਾ ਵੀ ਮੰਨ ਲਓ ਜਾਣਕਾਰ ਕਿਸੇ ਦਾ ਕਿਸੇ ਦੀ ਆਇਡੈਂਟੀਟੀ ਚੁਰਾ ਲਈ, ਠੀਕ ਹੈ ਜੀ, ਅਤੇ ਉਹਦੇ ਜਾਣਕਾਰ ਜਿਹੜੇ ਆ ਉਹਨਾਂ ਨੂੰ ਅੱਗੇ ਸੁਨੇਹੇ ਭੇਜਣੇ ਉਹਦੀ ਆਇਡੈਂਟੀਟੀ ਦੇ ਥਰੂ ਅਤੇ ਉਹਨਾਂ ਨੂੰ ਵੀ ਜਾਲ ਵਿੱਚ ਫਸਾ ਲੈਣਾ ਅਤੇ ਉਹਨਾਂ ਕੋਲੋਂ ਪੈਸੇ ਕਿਸੇ ਵੀ ਤਰੀਕੇ ਨਾਲ, ਚਾਹੇ ਭਾਵੁਕ ਕਰਕੇ, ਚਾਹੇ ਡਰਾ ਧਮਕਾ ਕੇ, ਕਿਸੇ ਵੀ ਤਰੀਕੇ ਨਾਲ ਉਹਨਾਂ ਕੋਲੋਂ ਪੈਸੇ ਲੈ ਲੈਣੇ ਆ। ਸਾਈਬਰ ਸਟਾਕਿੰਗ ਹੁੰਦਾ ਕਿਸੇ ਨੂੰ ਟਰੈਕ ਕਰਨਾ, ਉਹਦਾ ਪਿੱਛਾ ਕਰਨਾ ਅਤੇ ਉਹਨੂੰ ਪਰੇਸ਼ਾਨ ਕਰਨਾ ਔਨਲਾਈਨ। ਜਿਵੇਂ ਤੁਸੀਂ ਦੇਖਿਆ ਹੋਣਾ, ਕਈ ਕਿਸੇ ਨੂੰ ਜਾਣ ਕੇ ਹੀ ਉਹਦਾ ਮਜ਼ਾਕ ਉਡਾ ਕੇ ਉਹਨੂੰ ਪਰੇਸ਼ਾਨ ਕਰਦੇ ਆ ਜਾਂ ਉਹਨੂੰ ਔਨਲਾਈਨ ਫੋਲੋ ਕਰਦੇ ਆ ਗਰੁੱਪ ਦੇ ਰੂਪ ਵਿੱਚ, ਠੀਕ ਹੈ ਜੀ। ਐਕਸਪਲੋਇਟ ਕਿੱਟ, ਜਦੋਂ ਕੋਈ ਵੀ ਜਿਹੜੀ ਡਿਵਾਈਸ ਹੈਗੀ ਹੈ, ਉਹਨੂੰ ਸੋਫਟਵੇਅਰ ਦੇ ਥਰੂ ਜਾਂ ਵਾਇਰਸ ਦੇ ਥਰੂ ਆਪਣੇ ਕੰਟਰੋਲ ਵਿੱਚ ਲੈ ਲੈਣਾ ਜਾਂ ਉਹਦੇ ਡਾਟੇ ਦਾ ਸ਼ੋਸ਼ਣ ਕਰਨਾ। ਸੋਸ਼ਲ ਇੰਜੀਨੀਅਰਿੰਗ ਦੇ ਵਿੱਚ ਆ ਜਾਂਦਾ ਵੀ ਜਦੋਂ ਕੋਈ ਵੀ ਜਿਹੜਾ ਹੈਗਾ ਹੈਕਰ ਜਾਂ ਜਿਹੜੇ ਐਕਸਪਰਟਸ ਜਿਹੜੇ ਹੈਗੇ ਆ ਇਹਦੇ 'ਤੇ ਕੰਮ ਕਰਨ ਵਾਲੇ, ਸਾਈਬਰ ਕ੍ਰਾਈਮ ਕਰਨ ਵਾਲੇ, ਉਹ ਜਿਹੜਾ ਸਾਰਾ ਡਾਟਾ ਜਾਣਕਾਰੀ ਜਿਹੜੀ ਆ ਉਹ ਚੋਰੀ ਕਰ ਲੈਂਦੇ ਆ ਅਤੇ ਅੱਗੇ ਧੋਖਾ ਕਰਕੇ ਚਾਲ ਦੇ ਨਾਲ ਜਿਹੜਾ ਵਿੱਚੋਂ ਪੈਸੇ ਜਾਂ ਜੋ ਵੀ ਵਿੱਤੀ ਨੁਕਸਾਨ ਜਾਂ ਸਾਈਬਰ ਫਰੋਡ ਕਰ ਲੈਂਦੇ ਆ।
ਇਸੇ ਤਰੀਕੇ ਨਾਲ ਹੀ ਜਿਵੇਂ ਪੋਟੈਂਸ਼ੀਅਲੀ ਅਨਵਾਂਟਡ ਪ੍ਰੋਗਰਾਮਸ ਤੋਂ ਭਾਵ ਜਿਹੜਾ ਕਿ ਜਿਹੜੇ ਆਪਾਂ ਐਪਸ ਜਾਂ ਸੋਫਟਵੇਅਰ ਔਨਲਾਈਨ ਬੇਲੋੜੇ ਹੀ ਇੰਸਟਾਲ ਕਰ ਲੈਂਦੇ ਹਾਂ, ਉਹਨਾਂ ਦੀ ਜ਼ਰੂਰਤ ਵੀ ਨਹੀਂ ਹੁੰਦੀ, ਉਹ ਅੱਗੇ ਜਾ ਕੇ ਜਿਹੜੀ ਹੈ ਸਿਸਟਮ ਹੈ ਜਾਂ ਮਸ਼ੀਨ ਹੈ, ਮੋਬਾਈਲ ਆ, ਉਹਨਾਂ ਨੂੰ ਸਲੋਅ ਵੀ ਕਰਦੇ ਆ ਅਤੇ ਡਾਟਾ ਜਿਹੜਾ ਉਹ ਵੀ ਅੱਗੇ ਜਾ ਕੇ ਕੰਪਰੋਮਾਈਜ਼ ਹੁੰਦਾ, ਉਹ ਅੱਗੇ ਜਾ ਕੇ ਡਾਟਾ ਨੂੰ ਬਰੀਚ ਕਰਦੇ ਆ। ਅੱਗੇ ਜਾ ਕੇ ਡਾਟਾ ਜਿਹੜਾ ਉਹ ਤੁਹਾਡੀ ਪਰਸਨਲ ਡਾਟਾ ਉਹ ਅੱਗੇ ਤੋਂ ਅੱਗੇ ਟਰੈਵਲ ਕਰ ਜਾਂਦਾ। ਅਤੇ ਫਲੱਡ ਅਟੈਕ ਦੇ ਵਿੱਚ ਜਿਵੇਂ ਸਰੋਤ ਜੋ ਵੀ ਹੁੰਦੇ ਆ, ਆਪਣੇ ਕੋਲ ਰਿਸੋਰਸਿਸ ਹੁੰਦੇ ਆ, ਡਾਟਾ ਜਿੱਥੇ ਸੇਵ ਹੁੰਦਾ ਜਾਂ ਉਹਨੂੰ ਜਾਮ ਕੀਤਾ ਜਾਂਦਾ, ਨੈਟਵਰਕ ਨੂੰ ਸਲੋਅ ਕੀਤਾ ਜਾਂਦਾ, ਜਿਹਦੇ ਨਾਲ ਜਿਹੜਾ ਡਾਟਾ ਜਿਹੜਾ ਉਹ ਸਲੋਅ ਟਰੈਵਲ ਹੁੰਦਾ ਮਸ਼ੀਨ ਦੇ ਵਿੱਚ। ਜਿਵੇਂ ਮੋਬਾਈਲ ਵਗੈਰਾ ਹੈਂਗ ਹੋਣੇ ਸਟਾਰਟ ਹੁੰਦੇ ਆ, ਕੰਪਿਊਟਰ ਵਗੈਰਾ ਹੈਂਗ ਹੋ ਕੇ ਚੱਲਦੇ ਆ। ਸੋ ਅੱਗੇ ਸਵਾਲ ਇਹ ਪੈਦਾ ਹੋ ਜਾਂਦਾ ਵੀ ਇਸ ਤੋਂ ਜਿਹੜਾ ਬਚਿਆ ਕਿਵੇਂ ਜਾ ਸਕਦਾ ਸਾਈਬਰ ਕ੍ਰਾਈਮ ਤੋਂ, ਜਾਂ ਇਹਨੂੰ ਘਟਾਇਆ ਕਿਵੇਂ ਜਾ ਸਕਦਾ? ਸਾਈਬਰ ਕ੍ਰਾਈਮ ਤੋਂ ਬਚਣ ਲਈ ਤਾਂ ਜਾਂ ਤਾਂ ਇਹਨੂੰ ਛੱਡਣਾ ਪਏਗਾ ਸਾਈਬਰ ਸੇਵਾਵਾਂ ਨੂੰ। ਸਾਈਬਰ ਸੇਵਾਵਾਂ ਜਿਹੜੀਆਂ ਕਿ ਮੈਂ ਪਹਿਲਾਂ ਹੀ ਕਹਿ ਰਿਹਾ ਵਾਂ, ਇੰਟਰਨੈਟ, ਮੋਬਾਈਲ, ਕੰਪਿਊਟਰਸ, ਜਿੰਨੇ ਵੀ ਔਨਲਾਈਨ ਸੇਵਾਵਾਂ ਅਸੀਂ ਲੈ ਰਹੇ ਹਾਂ, ਜਿਹਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਆਟੋਮੇਸ਼ਨ ਵੱਲ ਨੂੰ ਵਧੀ ਹੋਈ ਆ, ਉਹ ਸਾਰੀਆਂ ਸੇਵਾਵਾਂ, ਸਹੂਲਤਾਂ ਜਿਹੜੀਆਂ ਅਸੀਂ ਘਰ ਬੈਠੇ ਜਾਂ ਔਨਲਾਈਨ ਲੈ ਰਹੇ ਹਾਂ, ਉਹ ਸਾਰੀਆਂ ਸਹੂਲਤਾਂ ਸੇਵਾਵਾਂ ਛੱਡਣੀਆਂ ਪੈਣਗੀਆਂ, ਜਿਹੜੀਆਂ ਕਿ ਨਾਮੁਮਕਿਨ ਜਿਹੀਆਂ ਲੱਗਦੀਆਂ, ਛੱਡਣਾ ਬਹੁਤ ਔਖਾ। ਸੋ ਦੂਸਰਾ ਤਰੀਕਾ ਕੀ ਹੈ ਇਹਦੇ ਤੋਂ ਸੁਚੇਤ ਰਹਿਣਾ, ਠੀਕ ਹੈ ਜੀ। ਜੇ ਬਚਣਾ ਹੈ ਸਾਈਬਰ ਕ੍ਰਾਈਮ ਤੋਂ ਤਾਂ then ਸੁਚੇਤ ਰਹਿਣਾ ਪਏਗਾ, ਅਵੇਅਰ ਰਹਿਣਾ ਪਏਗਾ, ਅਲਰਟ ਰਹਿਣਾ ਪਏਗਾ ਅਤੇ ਆਪਣੀ ਪ੍ਰਾਈਵੇਸੀ ਜਿਹੜੀ ਨਿੱਜਤਾ ਹੈ, ਜਿੰਨਾ ਵੀ ਡਾਟਾ ਪਰਸਨਲ ਆ, ਉਹਦੀ ਸਿਕਿਉਰਿਟੀ ਵਧਾ ਕੇ ਰੱਖਣੀ ਹੈ। ਸਿਕਿਉਰਿਟੀ ਜਿਹੜੀ ਲੂਜ਼ ਨਹੀਂ ਕਰਨੀ ਅਤੇ ਪ੍ਰਾਈਵੇਸੀ ਨੂੰ ਬਣਾ ਕੇ ਰੱਖਣਾ ਆਪਣੀ ਨਿੱਜਤਾ ਨੂੰ ਅਤੇ ਅਲਰਟ ਰਹਿਣਾ, ਅਵੇਅਰ ਰਹਿਣਾ। ਜਿੰਨਾ ਅਲਰਟ ਜਾਂ ਅਵੇਅਰ ਰਹੋਗੇ, ਉਨਾ ਹੀ ਤੁਸੀਂ ਸਾਈਬਰ ਕ੍ਰਾਈਮ ਦੇ ਖਤਰਿਆਂ ਨੂੰ ਘਟਾ ਲਵੋਗੇ। ਜੇ ਤੁਸੀਂ ਅਣਜਾਣਪੁਣੇ 'ਚ ਸਹਿਜ ਸੁਭਾਅ ਹੀ ਆਪਣਾ ਡਾਟਾ ਸ਼ੇਅਰ ਕਰੋਗੇ ਜਾਂ ਆਪਣੇ ਕੋਈ ਵੀ ਅੱਗੇ ਵਿੱਤੀ ਨੁਕਸਾਨ ਤੁਸੀਂ ਉਹਦਾ ਤੁਹਾਨੂੰ ਵਿੱਤੀ ਨੁਕਸਾਨ ਝੱਲਣਾ ਪੈ ਸਕਦਾ। ਸੋ ਜਿਵੇਂ ਸਿਆਣੇ ਵੀ ਕਹਿੰਦੇ ਆ, ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ। ਸੋ ਪਰਹੇਜ਼ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਕਰਨਾ ਸਾਈਬਰ ਦੇ ਵਰਤੋਂ ਦੇ ਨਾਲ? ਇੱਕ ਤਾਂ ਅਵੇਅਰ ਰਹਿਣਾ, ਮੈਂ ਪਹਿਲਾਂ ਹੀ ਕਿਹਾ ਸੀਗਾ, ਆਪਾਂ ਐਜੂਕੇਟਡ ਹੋਣਾ, ਜਿਹੜੇ ਵੀ ਸਾਈਬਰ ਕ੍ਰਾਈਮ ਦੇ ਮਸਲੇ ਜਾਂ ਜਿਹੜੇ ਵੀ ਵਰਤਾਰੇ ਆਲੇ ਦੁਆਲੇ ਵਾਪਰ ਰਹੇ ਆ, ਉਹਨਾਂ ਤੋਂ ਅਵੇਅਰ ਰਹਿਣਾ ਵੀ ਕਿਹੜੇ ਕਿਹੜੇ ਤਰੀਕਿਆਂ ਨਾਲ ਠੱਗਿਆ ਜਾ ਰਿਹਾ। ਵੈਸੇ ਤਾਂ ਤਰੀਕੇ ਨਵੇਂ ਤੋਂ ਨਵੇਂ ਹੁੰਦੇ ਆ, ਪਰ ਫਿਰ ਵੀ ਜਿਹੜੇ ਤਰੀਕੇ ਹੈਗੇ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ। ਸਟਰੋਂਗ ਪਾਸਵਰਡ ਰੱਖਣੇ ਆ। ਸਟਰੋਂਗ ਪਾਸਵਰਡ ਤੋਂ ਭਾਵ ਹੁੰਦਾ ਪਾਸਵਰਡ ਜਿਹੜੇ ਆਪਾਂ ਕਾਮਨ ਨਹੀਂ ਰੱਖਣੇ। ਕਾਮਨ ਤੋਂ ਭਾਵ ਜਿਵੇਂ ਆਪਾਂ ਮੋਸਟਲੀ ਆਦਤ ਹੁੰਦੀ ਹੈ ਆਪਣੇ ਨਾਮ ਤੋਂ ਹੀ ਪਾਸਵਰਡ ਰੱਖ ਲੈਣਾ ਜਾਂ ਉਹਦੇ ਵਿੱਚ ਡੇਟ ਆਫ ਬਰਥ the combination ਰੱਖ ਲੈਣਾ। ਕੁਛ ਇੱਦਾਂ ਦੇ ਪਾਸਵਰਡ ਜਿਹੜੇ ਆ ਉਹ ਨਹੀਂ ਰੱਖਣੇ, ਮਤਲਬ ਯੂਨੀਕ ਰੱਖਣੇ ਆ, ਵੱਖਰੇ ਰੱਖਣੇ ਆ ਅਤੇ ਜ਼ਿਆਦਾ ਜਿਹਦੇ ਵਿੱਚ ਕਰੈਕਟਰ ਅਤੇ ਜ਼ਿਆਦਾ ਨੂਮੈਰਿਕਸ ਹੋਣ ਜਾਂ ਸਪੈਸ਼ਲ ਕਰੈਕਟਰ ਜ਼ਿਆਦਾ ਹੋਣ, ਉਹ ਵਰਤਣੇ ਆ।
ਜਿਹਦੇ ਨਾਲ ਸਟਰੋਂਗ ਪਾਸਵਰਡ ਨਾਲ ਤੁਹਾਡਾ ਜਿਹੜਾ ਡਾਟਾ ਜਿਹੜਾ ਉਹ ਨਿਕਲਣ ਜਾਂ ਬਰੀਚ ਹੋਣ ਜਾਂ ਡਾਟਾ ਕੰਪਰੋਮਾਈਜ਼ ਦੇ ਅੱਗੇ ਚਾਂਸ ਜਿਹੜੇ ਆ ਉਹ ਘੱਟ ਜਾਂਦੇ ਆ। ਜਿਵੇਂ ਈਮੇਲਸ ਵਗੈਰਾ ਨੇ, ਔਨਲਾਈਨ ਤੁਸੀਂ ਸੇਵਾਵਾਂ ਲੈਂਦੇ ਹੋ, ਨੈੱਟ ਬੈਂਕਿੰਗ ਵਗੈਰਾ ਜਾਂ ਹੋਰ ਵੀ ਜਿਹਦੇ ਵੀ ਅਕਾਊਂਟਸ ਨਾਲ ਰਿਲੇਟਡ, ਈਵਨ ਈਮੇਲਸ ਨਾਲ ਰਿਲੇਟਡ, ਜੇ ਨਹੀਂ ਵੀ ਅਕਾਊਂਟਸ ਨਾਲ ਰਿਲੇਟਡ, ਈਮੇਲਸ ਨਾਲ ਰਿਲੇਟਡ ਵੀ ਜਿਹੜੇ ਤੁਹਾਡੇ ਪਾਸਵਰਡਸ ਨੇ ਉਹ ਵੀ ਸਟਰੋਂਗ ਰੱਖੋ, ਕਿਉਂਕਿ ਈਮੇਲ ਵੀ ਇੱਕ OTP ਦਾ ਜ਼ਰੀਆ ਹੈ, ਜਿਹਦੇ ਤੋਂ OTP ਜਿਹੜਾ ਉਹ ਅੱਗੇ ਸ਼ੇਅਰ ਹੋ ਜਾਂਦਾ, ਠੀਕ ਹੈ। ਐਪਸ ਦੀ ਜਿਹੜੀ ਸਿਕਿਉਰਿਟੀ ਹੈ ਉਹ ਵਧਾ ਕੇ ਰੱਖਣੀ ਹੈ, ਚਾਹੇ ਕੋਈ ਵੀ ਐਪ ਤੁਸੀਂ ਯੂਜ਼ ਕਰ ਰਹੇ ਹੋ, WhatsApp use ਕਰ ਰਹੇ ਹੋ, ਫੇਸਬੁੱਕ ਹੈ ਜਾਂ ਹੋਰ ਵੀ ਜਿਹੜੀਆਂ ਐਪਸ ਜਿਹੜੀਆਂ, ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਹਮੇਸ਼ਾ ਸਟਰੋਂਗ ਰੱਖਣੀ ਹੈ। ਅਤੇ ਜਿਹੜੇ ਅਨਵਾਂਟਡ ਜਿਹੜੇ ਜਾਂ ਕਹਿ ਲਓ ਵੀ ਅਨਅਪਰੂਵਡ ਜਿਹੜੀ ਐਪਲੀਕੇਸ਼ਨ ਜਾਂ ਸੋਫਟਵੇਅਰ ਜਾਂ ਐਪਸ ਨੇ, ਉਹਨਾਂ ਨੂੰ ਇੰਸਟਾਲ ਨਹੀਂ ਕਰਨਾ। ਬੇਲੋੜੇ ਜਿਹੜੇ ਸੋਫਟਵੇਅਰ ਆਪਾਂ ਕਈ ਵਾਰੀ ਉੱਦਾਂ ਹੀ ਮੋਬਾਈਲ ਕਈ ਵਾਰੀ ਦੇਖੀਏ ਆਪਣਾ, ਤੁਸੀਂ ਮੋਬਾਈਲ ਦੇਖੋਗੇ, ਤੁਹਾਨੂੰ ਐਪਸ ਜਦੋਂ ਦੇਖੋਗੇ, ਤੁਹਾਨੂੰ ਬੇਲੋੜੀਆਂ ਐਪਸ ਜਿਹੜੀਆਂ ਉਹ ਨਜ਼ਰ ਆਉਣਗੀਆਂ, ਜਿਹੜੀਆਂ ਤੁਸੀਂ ਕਦੇ ਵਰਤੀਆਂ ਹੀ ਨਹੀਂ, ਠੀਕ ਹੈ। ਉਹ ਉਲਟਾ ਤੁਹਾਡਾ ਪ੍ਰਾਈਵੇਸੀ ਜਿਹੜੀ ਹੈ ਉਹਨੂੰ ਲੀਕ ਕਰ ਰਹੀਆਂ ਜਾਂ ਡਾਟਾ ਬਰੀਚ ਹੋ ਰਿਹਾ, ਡਾਟਾ ਕੰਪਰੋਮਾਈਜ਼ ਹੋ ਰਿਹਾ। ਸੋ ਬੇਲੋੜੀਆਂ ਐਪਸ ਜਿਹੜੀਆਂ ਉਹਨਾਂ ਨੂੰ ਵੀ ਮੋਬਾਈਲ 'ਚੋਂ ਹਟਾ ਦੇਣਾ ਚਾਹੀਦਾ, ਜਿਹੜੀਆਂ ਨਹੀਂ ਚਾਹੀਦੀਆਂ ਉਹਨਾਂ ਨੂੰ ਡਿਲੀਟ ਕਰ ਦੇਣਾ ਚਾਹੀਦਾ, ਅਨਇੰਸਟਾਲ ਕਰ ਦੇਣਾ ਚਾਹੀਦਾ। ਸੋ ਡਾਟਾ ਬਰੀਚ ਹੋਣ ਜਾਂ ਕੰਪਰੋਮਾਈਜ਼ ਹੋਣ ਤੋਂ ਬਚਣ ਲਈ ਪ੍ਰਾਈਵੇਸੀ ਜਿਹੜੀ ਹੈ ਉਹਦਾ ਵੀ ਧਿਆਨ ਰੱਖਣਾ ਚਾਹੀਦਾ। ਜਦੋਂ ਵੀ ਆਪਾਂ ਕੋਈ ਵੀ ਐਪ ਇੰਸਟਾਲ ਕਰਦੇ ਹਾਂ, ਐਪ ਇੰਸਟਾਲ ਕਰਨ ਵੇਲੇ ਉਹਨੂੰ ਜਿਹੜੀਆਂ ਵੀ ਪਰਮਿਸ਼ਨਸ ਆਪਾਂ ਦੇ ਰਹੇ ਹਾਂ, ਉਹਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ ਕਿ ਅਸੀਂ ਉਹਨੂੰ ਕਿਹੜੀਆਂ ਕਿਹੜੀਆਂ ਪਰਮਿਸ਼ਨਸ ਦੇਈ ਜਾ ਰਹੇ ਹਾਂ। ਜਿਵੇਂ ਕੋਈ ਵੀ ਐਪ ਇੰਸਟਾਲ ਕਰਦੇ ਹਾਂ, ਉਹ SMS ਦਾ ਰਾਈਟ ਜਾਂ ਰੀਡ ਦੇ ਉਹ ਜੇ ਉਹਨੂੰ ਅਲਾਓ ਕਰ ਰਹੇ ਹੋ, then ਜਿੰਨੇ ਵੀ ਤੁਹਾਡੇ ਕੋਲ SMS ਆ ਰਹੇ ਨੇ, OTP ਆ ਰਹੇ ਨੇ, ਉਹ ਸਾਰੇ ਹੀ ਰਿਕਾਰਡ ਉਸ ਐਪ ਦੇ ਥਰੂ ਅੱਗੇ ਸ਼ੇਅਰ ਹੋ ਰਿਹਾ। ਸੋ ਬੇਲੋੜੀਆਂ ਐਪ ਜਿਹੜੀਆਂ ਉਹ ਨਹੀਂ ਇੰਸਟਾਲ ਕਰਨੀਆਂ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਜਿਹੜਾ ਹੈਗਾ ਸਾਰੇ ਯੂਜ਼ ਕਰਦੇ ਆ, ਬੱਚੇ ਵੀ ਵੱਡੇ ਵੀ ਸਾਰੇ ਯੂਜ਼ ਕਰ ਰਹੇ ਹਾਂ ਆਪਾਂ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਹੋਰ ਵੀ ਬਹੁਤ ਸਾਰੇ ਜਿਹੜੇ WhatsApp 'ਤੇ ਯੂਜ਼ ਕਰ ਹੀ ਰਹੇ ਹਾਂ ਸਾਰੇ, ਜੇ ਕੋਈ ਨਹੀਂ ਵੀ ਫੇਸਬੁੱਕ ਯੂਜ਼ ਕਰ ਰਹੇ ਜਾਂ ਇੰਸਟਾ। ਸੋ ਇਹ ਜਿਹੜੇ ਸੋਸ਼ਲ ਮੀਡੀਆ ਜਿਹੜੇ ਹੈਗੇ ਆ ਐਪਸ, ਇਹਨਾਂ ਨੂੰ ਬਹੁਤ ਧਿਆਨ ਨਾਲ ਯੂਜ਼ ਕਰਨਾ ਹੁੰਦਾ। ਇਹਨਾਂ ਦੇ ਉੱਪਰ ਜਿਹੜੀ ਆ ਪ੍ਰਾਈਵੇਸੀ ਜਾਂ ਸਿਕਿਉਰਿਟੀ ਉਹਨੂੰ ਪ੍ਰੋਪਰ ਚੈੱਕ ਕਰਨਾ ਵੀ ਜਿਹੜੀ ਅਸੀਂ ਉਹਨੂੰ ਕੀ ਕੀ ਅਲਾਓ ਕੀਤਾ ਹੋਇਆ, ਉਹ ਕਿਹੜਾ ਕਿਹੜਾ ਡਾਟਾ ਤੁਹਾਡਾ ਜਿਹੜਾ ਕੋਈ ਹੋਰ ਜਿਹੜਾ ਉਹ ਦੇਖ ਸਕਦਾ, ਪੜ੍ਹ ਸਕਦਾ, ਠੀਕ ਹੈ। ਕਈ ਵਾਰੀ ਤਾਂ ਹੈਕਰਸ ਦੁਆਰਾ ਕੀਤਾ ਜਾਂਦਾ ਕੰਮ, ਪਰ ਕਈ ਵਾਰੀ ਜਿਹੜਾ ਡਾਟਾ ਅਸੀਂ ਖੁਦ ਹੀ ਪੋਰਟਲ 'ਤੇ ਇੰਨਾ ਜ਼ਿਆਦਾ ਜਾਂ ਵੈਬਸਾਈਟ ਦੇ ਉੱਪਰ ਇੰਨਾ ਜ਼ਿਆਦਾ ਆਪਣੇ ਬਾਰੇ ਜਾਣਕਾਰੀ ਦਿੱਤੀ ਹੁੰਦੀ ਹੈ। ਜੇ ਅਸੀਂ ਕਿਸੇ ਲੋਕੇਸ਼ਨ 'ਤੇ ਕਿਤੇ ਘੁੰਮਣ ਵੀ ਗਏ ਤਾਂ ਅਸੀਂ ਉੱਥੇ ਜਾ ਕੇ ਸਾਰਾ ਪਰਿਵਾਰ ਫੋਟੋ ਪਾ ਦਿੰਦੇ ਹਾਂ ਕਿ ਅਸੀਂ ਹੁਣ ਇਸ ਜਗ੍ਹਾ 'ਤੇ ਹਾਂ। ਸੋ ਇਹ ਵੀ ਇੱਕ ਸਾਈਬਰ ਕ੍ਰਾਈਮ ਦਾ ਜਿਹੜਾ ਖੁਦ ਹੀ ਆਪਾਂ ਸੱਦਾ ਦੇ ਲੈਂਦੇ ਹਾਂ। ਸੋ ਇਹ ਵੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸੋਸ਼ਲ ਮੀਡੀਆ 'ਤੇ ਕੋਈ ਵੀ ਪੋਸਟ ਪਾਉਣ ਤੋਂ ਪਹਿਲਾਂ ਕਿ ਅਸੀਂ ਜਿਹੜੀ ਜਾਣਕਾਰੀ ਸ਼ੇਅਰ ਕਰ ਰਹੇ ਹਾਂ, ਇਹ ਕਿਤੇ ਅੱਗੇ ਜਾ ਕੇ ਨੁਕਸਾਨਦੇਹ ਨਾ ਹੋਵੇ। ਇਸ ਤੋਂ ਇਲਾਵਾ ਜਿਹੜੀਆਂ ਐਪਸ ਜਿਹੜੀਆਂ ਹੈਗੀਆਂ ਜਾਂ ਈਮੇਲ ਹੈਗੀਆਂ, ਸੋਸ਼ਲ ਮੀਡੀਆ ਪੋਰਟਲਸ ਹੈਗੇ ਆ ਜਾਂ ਵੈਬਸਾਈਟਸ ਹੈਗੀਆਂ, ਇਹਨਾਂ 'ਤੇ ਟੂ ਸਟੈਪ ਵੈਰੀਫਿਕੇਸ਼ਨ ਜ਼ਰੂਰ ਔਨ ਕਰਨੀ ਹੈ ਜੀ ਪਲੀਜ਼। ਇਹਦੇ ਨਾਲ ਕੀ ਹੈ ਵੀ ਜਦ ਤੱਕ ਤੁਹਾਨੂੰ ਅੱਗੇ OTP ਨਹੀਂ ਆਏਗਾ ਜਾਂ ਤੁਸੀਂ ਸਟਰੋਂਗ ਪਾਸਵਰਡ ਰੱਖਿਆ, ਤਦ ਤੱਕ ਉਹ ਅੱਗੇ ਤੱਕ ਜੇ ਕਿਸੇ ਅਣਜਾਣ ਹੱਥਾਂ 'ਚ ਤੁਹਾਡਾ ਕੋਈ ਵੀ ਈਮੇਲ ID ਜਾਂ ਕੋਈ ਵੀ ਫੋਨ ਵੀ ਲੱਗ ਜਾਂਦਾ, ਜੇ ਸਟੈਪ 2 ਵੈਰੀਫਿਕੇਸ਼ਨ ਔਨ ਹੈ, ਟੂ ਸਟੈਪ ਵੈਰੀਫਿਕੇਸ਼ਨ, then ਤੁਹਾਡਾ ਮੋਬਾਈਲ ਜਾਂ ਡਿਵਾਈਸ ਕਾਫੀ ਹੱਦ ਤੱਕ ਸੇਫ ਅਤੇ ਸਿਕਿਉਰ ਹੋ ਜਾਂਦੀ ਹੈ। ਸੋ ਟੂ ਸਟੈਪ ਵੈਰੀਫਿਕੇਸ਼ਨ ਜ਼ਰੂਰ ਔਨ ਕਰਨਾ। ਪ੍ਰਾਈਵੇਸੀ ਸਿਕਿਉਰਿਟੀ ਬਾਰੇ ਮੈਂ ਪਹਿਲਾਂ ਹੀ ਗੱਲ ਕਰ ਚੁੱਕਾ। ਪ੍ਰਾਈਵੇਸੀ ਜਿਹੜੀ ਆ ਉਹ ਹਮੇਸ਼ਾ ਬਣਾ ਕੇ ਰੱਖਣੀ ਹੈ। ਜਦੋਂ ਵੀ ਕਿਸੇ ਵੈਬਸਾਈਟ ਜਾਂ ਕਿਸੇ ਵੀ ਜਗ੍ਹਾ 'ਤੇ ਆਪਾਂ ਡਾਟਾ ਸ਼ੇਅਰ ਕਰਦੇ ਹਾਂ, ਸੋ ਉੱਥੇ ਪ੍ਰਾਈਵੇਸੀ ਜਿਹੜੀ ਆ ਉਹਨੂੰ ਆਪਣੀ ਨੂੰ ਬਣਾ ਕੇ ਰੱਖਣਾ, ਨਿੱਜੀਤਾ ਨੂੰ, ਸਿਕਿਉਰਿਟੀ ਸਾਰੀ ਜਿਹੜੀ ਹੈਗੀ ਆ ਉਹ ਸਟਰੋਂਗ ਰੱਖਣੀ ਆ, ਪ੍ਰੋਟੈਕਸ਼ਨ ਪ੍ਰੋਪਰ ਬਣਾ ਕੇ ਰੱਖਣੀ ਹੈ ਅਤੇ ਸੇਫ ਰਹਿਣਾ, ਠੀਕ ਹੈ ਜੀ। ਇਹਨਾਂ ਚੀਜ਼ਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਤਾਂ ਕਾਫੀ ਹੱਦ ਤੱਕ ਜਿਹੜਾ ਸਾਈਬਰ ਕ੍ਰਾਈਮ ਦੇ ਜਿਹੜੇ ਖਤਰੇ ਉਹ ਟਲ ਜਾਣਗੇ। ਇਸ ਤੋਂ ਇਲਾਵਾ ਜਿਹੜੇ ਆਮ ਤਰੀਕੇ ਕੁਛ ਅਪਣਾਏ ਜਾਂਦੇ ਆ ਜਿਹੜੇ ਸਾਈਬਰ ਕ੍ਰਿਮੀਨਲਸ ਹੁੰਦੇ ਆ, ਕੁਛ ਤਾਂ ਆਮ ਜਿਹੇ ਹੋ ਗਏ ਆ ਜਿਹੜੇ ਆਪਾਂ ਧਿਆਨ 'ਚ ਹੀ ਨੇ। ਕੋਈ ਕੋਈ ਬਾਹਰੋਂ ਫੋਨ ਕਰਦਾ ਜੀ ਮੈਂ ਤੁਹਾਡਾ ਫਲਾਣਾ ਰਿਸ਼ਤੇਦਾਰ ਜਾਂ ਜਾਣਕਾਰ ਹਾਂ, ਜਾਂ ਪੈਸੇ ਮੈਂ ਤੁਹਾਨੂੰ ਪਾ ਰਿਹਾ, ਜਾਂ ਕੁਛ ਵੀ ਹੈ, ਕਿਸੇ ਵੀ ਤਰੀਕੇ ਨਾਲ OTP ਲੈ ਲੈਣਾ ਜਾਂ ਕੋਈ ਹੋਰ ਜਿਹੜਾ ਪੈਸੇ ਜਿਹੜੇ ਆ ਉਹ ਟਰਾਂਸਫਰ ਕਿਸੇ ਨਾ ਕਿਸੇ ਤਰੀਕੇ ਨਾਲ ਕਰਵਾ ਲੈਣਾ। ਪਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਤਕਨੀਕਾਂ ਜਿਨ੍ਹਾਂ ਤੋਂ ਅਸੀਂ ਅਵੇਅਰ ਨਹੀਂ ਹੈਗੇ। Phone calls, WhatsApp calls, message, WhatsApp message ਆਉਂਦੇ ਆ, SMS ਆਉਂਦੇ ਆ, ਵੈਬਸਾਈਟਸ ਦੇ ਲਿੰਕ ਮਿਲਦੇ ਆ ਆਪਾਂ ਨੂੰ ਅਗਾਂਹ ਤੋਂ ਅਗਾਂਹ ਟਰੈਵਲ ਹੋ ਕੇ। ਈਵਨ ਪੋਸਟਲ ਜਿਹੜੀਆਂ ਲੈਟਰਸ ਨੇ ਉਹ ਵੀ ਘਰ ਆਉਣੀਆਂ ਸਟਾਰਟ ਹੋ ਗਈਆਂ ਵੱਖ ਵੱਖ ਕੰਮਾਂ ਲਈ, ਜਿਨ੍ਹਾਂ ਲਈ ਅਵੇਅਰ ਰਹਿਣ ਦੀ ਜ਼ਰੂਰਤ ਹੈ। ਜਿਵੇਂ ਕਈ ਵਾਰੀ ਫੋਨ ਕਾਲਸ ਆ ਜਾਂਦੀ ਆ, ਬੈਂਕ ਵੱਲੋਂ ਫੋਨ ਕਾਲ ਆ ਜਾਂਦੀ ਹੈ ਵੀ ਮੈਂ ਬੈਂਕ ਤੋਂ ਬੋਲ ਰਿਹਾ, ਜਦ ਕਿ ਉਹ ਬੈਂਕ ਤੋਂ ਨਹੀਂ ਹੁੰਦੇ। ਤੁਹਾਡਾ ਬੈਂਕ ਖਾਤਾ ਬੰਦ ਹੋ ਰਿਹਾ, ਠੀਕ ਹੈ, ਜਾਂ ਫਰੀਜ਼ ਕਰ ਰਹੇ ਹਾਂ, ਤੁਸੀਂ ਜਿਹੜੀ ਹੈ ਇਸ ਐਪ 'ਤੇ ਜਾ ਕੇ ਜਾਂ ਇਸ SMS, ਆਪਣੇ ਫੋਨ ਤੋਂ ਇਸ ਚੀਜ਼ 'ਤੇ SMS ਕਰ ਦਿਓ, ਠੀਕ ਹੈ ਜੀ। ਸੋ ਇੱਦਾਂ ਦੀ ਬਿਲਕੁਲ ਕੋਈ ਵੀ ਕਿਸੇ ਦਾ ਵੀ ਕਹਿਣਾ ਨਹੀਂ ਮੰਨਣਾ, ਫੇਕ ਕਾਲਸ ਹੁੰਦੀਆਂ। ਬੈਂਕ ਕਦੇ ਵੀ ਕਾਲ ਨਹੀਂ ਕਰਦਾ। ਜੇ ਬੈਂਕ ਨੇ ਕਾਲ ਕਰਨੀ, ਉਹ ਤੁਹਾਨੂੰ ਬੁਲਾਏਗਾ ਵੀ ਸਾਡੇ ਕੋਲ ਆਓ, ਠੀਕ ਹੈ ਜੀ। ਅਤੇ ਹਮੇਸ਼ਾ ਜੇ ਕੋਈ ਬੈਂਕ ਨਾਲ ਕੰਮ ਹੈ ਤਾਂ ਬੈਂਕ ਦੀ ਬ੍ਰਾਂਚ ਵਿੱਚ ਜਾ ਕੇ ਕਰਵਾਉਣਾ ਚਾਹੀਦਾ, ਔਨਲਾਈਨ ਨੂੰ ਅਵੋਇਡ ਕਰਨਾ ਚਾਹੀਦਾ। ਇਹ ਵੀ ਇੱਕ ਸਾਈਬਰ ਕ੍ਰਾਈਮ ਦਾ ਖਤਰਾ ਹੋ ਸਕਦਾ। ਇਸੇ ਤਰੀਕੇ ਨਾਲ ਆਧਾਰ ਬਾਰੇ ਵੀ ਬਹੁਤ ਸਾਰੇ ਫੋਨਸ ਆ ਜਾਂਦੇ ਆ ਕਿ ਤੁਹਾਡਾ ਆਧਾਰ ਕਾਰਡ ਜਿਹੜਾ ਉਹ ਬਲੋਕ ਹੋ ਗਿਆ, ਜੇ ਤੁਸੀਂ ਐਕਟੀਵੇਟ ਕਰਵਾਉਣਾ ਤਾਂ ਤੁਹਾਨੂੰ ਅਸੀਂ SMS ਆ ਰਿਹਾ ਜਾਂ OTP ਲਿਖਾਓ, ਜਾਂ ਨੈਕਸਟ ਅੱਗੇ ਕਿਸੇ ਵੈਬਸਾਈਟ ਦਾ, ਸੋਰੀ, ਐਪ ਵਗੈਰਾ ਦਾ ਲਿੰਕ ਭੇਜ ਕੇ ਕਹਿਣਗੇ ਵੀ ਇਹਦੇ ਰਾਹੀਂ ਐਕਟਿਵ ਕਰ ਦਿਓ। ਇਸੇ ਤਰੀਕੇ ਨਾਲ income tax, custom department, police, vigilance, CID, ਹੋਰ ਵੀ ਕਈ ਇਹੋ ਜਿਹੀਆਂ ਜਿਹੜੀਆਂ ਇਨਫੋਰਸਮੈਂਟ ਦੀਆਂ ਜਿਹੜੀਆਂ ਏਜੰਸੀਜ਼ ਨੇ, ਉਹਨਾਂ ਦਾ ਨਾਮ ਲੈ ਕੇ ਵੀ ਫੋਨ ਕਾਲਸ ਆਉਂਦੇ ਆ। ਈਵਨ ਧਮਕੀਆਂ ਆਉਂਦੀਆਂ, ਤੁਹਾਡੇ 'ਤੇ ਕੇਸ ਚੱਲਦਾ ਪਿਆ, ਤੁਹਾਡਾ ਵਹੀਕਲ ਜਾਂ ਤੁਹਾਡੀ ਬਾਈਕ, ਤੁਹਾਡੀ ਕਾਰ ਕਿਸੇ ਹੋਰ ਕ੍ਰਿਮੀਨਲ ਵੱਲੋਂ ਵਰਤੀ ਗਈ ਹੈ, ਜਾਂ ਤੁਹਾਡੇ ਕੋਲ ਜਾਂ ਤੁਹਾਡੀ ਗੱਡੀ ਦੇ ਵਿੱਚ ਕਿਸੇ ਟਾਈਮ 'ਤੇ ਕੋਈ ਆਹ ਐਕਟੀਵਿਟੀ ਹੋਈ। ਸੋ ਬਹੁਤ ਤਰੀਕੇ ਨਾਲ ਜਿਹੜੇ ਆ ਉਹ ਇੱਦਾਂ ਦੀਆਂ ਕਾਲ ਜਿਹੜੀਆਂ ਉਹ ਅਕਸਰ ਹੀ ਆਉਣ ਲੱਗ ਪਈਆਂ ਏਜੰਸੀਜ਼ ਦੇ ਨਾਮ 'ਤੇ, ਜਿਹੜੀਆਂ ਕਿ ਫੇਕ ਹੁੰਦੀਆਂ। ਨਾਮ ਸਾਨੂੰ ਓਰੀਜਨਲ ਤਾਂ ਲੱਗਣ ਲੱਗ ਜਾਂਦੀਆਂ, ਜਦੋਂ ਕਾਲ ਆਉਂਦੀ ਹੈ, ਟਰੂ ਕਾਲਰ ਉਹਨਾਂ ਦਾ ਨਾਮ ਉਸ ਏਜੰਸੀ ਦੇ ਨਾਮ ਤੋਂ ਸ਼ੋਅ ਕਰਾ ਦਿੰਦਾ। ਸੋ ਉਹ ਤਾਂ ਸਾਨੂੰ ਵੀ ਪਤਾ ਹੀ ਹੈ ਕਿ ਟਰੂ ਕਾਲਰ 'ਤੇ ਜਿਹੜਾ ਵੀ ਨੰਬਰ ਜਾ ਕੇ ਰਜਿਸਟਰ ਕਰ ਦਾਂਗੇ, ਉਹਦੇ ਨਾਮ ਤੋਂ, ਜਿਹੜੇ ਵੀ ਨਾਮ ਤੋਂ ਰਜਿਸਟਰ ਕਰਾਂਗੇ, ਉਹੀ ਨਾਮ ਸ਼ੋਅ ਹੋਏਗਾ। ਨੈਕਸਟ ਅੱਗੇ ਜਿਹਨੂੰ ਵੀ ਕਾਲ ਜਾਏਗੀ, ਜੇ ਕੋਈ ਨੰਬਰ ਸੇਵ ਨਹੀਂ ਹੋਏਗਾ। ਸੋ ਇੱਦਾਂ ਬਹਿਕਾਵਿਆਂ 'ਚ ਨਹੀਂ ਆਉਣਾ, ਕੋਈ ਵੀ ਏਜੰਸੀ ਜਿਹੜੀ ਹੈ ਇੱਦਾਂ ਫੋਨ ਨਹੀਂ ਕਰਦੀ, ਠੀਕ ਹੈ। ਜੇ ਹੋਵੇਗਾ ਵੀ ਤਾਂ ਉਹ ਏਜੰਸੀ ਤੁਹਾਡੇ ਤੱਕ ਅੱਗੇ ਅਪਰੋਚ ਕਰ ਲੂਗੀ। ਕਾਲ 'ਤੇ ਕਿਸੇ ਨਾਲ ਕੋਈ ਵੀ ਇੱਦਾਂ ਦਾ ਸਹਿਯੋਗ ਨਾ ਦਿਓ ਜਾਂ ਔਨਲਾਈਨ ਕੋਈ ਵੀ ਇਹੋ ਜਿਹੀ ਐਕਟੀਵਿਟੀ ਕਿਸੇ ਦੇ ਕਹੇ 'ਤੇ ਨਾ ਕਰੋ, ਜਾਂ ਕੋਈ OTP share ਕਰਨਾ, ਕੋਈ ਵੀ ਪ੍ਰਕਾਰ ਦਾ SMS ਕਰਨਾ, ਕੋਈ ਈਮੇਲ ਕਰਨਾ, ਇੱਦਾਂ ਦਾ ਕੁਛ ਵੀ ਨਹੀਂ ਕਰਨਾ। ਅੱਜ ਕੱਲ੍ਹ ਕਸਟਮਰ ਕੇਅਰ ਦੇ ਨਾਂ 'ਤੇ ਵੀ ਆਉਣ ਲੱਗ ਗਏ ਆ ਕਿ ਤੁਹਾਡਾ ਫੋਨ ਜਿਹੜਾ ਇਹ ਬੰਦ ਹੋ ਜਾਣਾ ਤੁਰੰਤ, ਤੁਰੰਤ ਬੰਦ ਹੋਣ ਵਾਲਾ, ਬੰਦਾ ਘਬਰਾ ਜਾਂਦਾ, ਠੀਕ ਹੈ ਜੀ। ਉਹਨਾਂ ਦੇ ਵੇਖੋ ਤਰੀਕੇ ਕਿਹੜੇ ਆ, ਬੰਦੇ ਨੂੰ ਡਰਾ ਦੇਣਾ, ਉਹਨੂੰ ਧਮਕਾ ਦੇਣਾ ਜਾਂ ਉਹਨੂੰ ਲੁਭਾ ਲੈਣਾ, ਉਹਨੂੰ ਲਾਲਚ ਦੇ ਲੈਣੇ, ਠੀਕ ਹੈ। ਜਿਹੜੇ ਵੀ ਤਰੀਕੇ ਨਾਲ ਉਹ ਮੰਨ ਗਿਆ, ਉਹਦੇ ਕੋਲੋਂ ਉਸੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਉਹ ਆਪਣਾ ਸਾਈਬਰ ਕ੍ਰਾਈਮ ਜਿਹੜਾ ਉਹ ਕਰ ਜਾਣਾ, ਉਹਦੇ ਕੋਲੋਂ ਕੋਈ ਨਾ ਕੋਈ ਲੁੱਟ ਖੋਹ, ਉਹਦਾ ਕੋਈ ਨਾ ਕੋਈ ਵਿੱਤੀ ਨੁਕਸਾਨ ਕਰ ਦੇਣਾ। ਸੋ ਕਸਟਮਰ ਕੇਅਰ, ਜਿੰਨੇ ਮਰਜ਼ੀ ਫੋਨ ਆਈ ਜਾਣ, ਕਿਸੇ ਦੇ ਕਹੇ 'ਤੇ ਕੁਛ ਵੀ ਇੰਸਟਾਲ ਨਹੀਂ ਕਰਨਾ, ਕੋਈ ਐਪ ਇੰਸਟਾਲ ਨਹੀਂ ਕਰਨੀ। ਐਪ ਜਿਹੜੀਆਂ ਇੰਸਟਾਲ ਕਰ ਲੈਂਦੇ ਹਾਂ, ਉਹ ਹੋ ਸਕਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, ਆਪਾਂ ਪੜ੍ਹਦੇ ਨਹੀਂ ਹਾਂ, ਪ੍ਰਾਈਵੇਸੀ ਨੂੰ ਹੀ ਉੱਦਾਂ ਹੀ ਸਾਰਾ ਕੁਛ ਅਲਾਓ ਕਰ ਦਿੰਦੇ ਹਾਂ। ਹੋ ਸਕਦਾ ਜਿਹੜੀ ਐਪ ਤੁਹਾਨੂੰ ਇੰਸਟਾਲ ਕਰਨ ਲਈ ਕਿਹਾ ਜਾ ਰਿਹਾ, ਉਹ ਜਿਹੜੀ ਹੈ ਸਕਰੀਨ ਸ਼ੇਅਰਿੰਗ ਐਪ ਹੋਵੇ, ਠੀਕ ਹੈ ਜੀ। ਤੁਸੀਂ ਸਕਰੀਨ ਹੀ ਸ਼ੇਅਰ ਹੋ ਗਈ ਤੁਹਾਡੇ ਮੋਬਾਈਲ ਦੀ, then cyber crime ਤੋਂ ਕਦੇ ਵੀ ਨਹੀਂ ਬਚ ਸਕਦੇ, ਬਹੁਤ ਜ਼ਿਆਦਾ ਜਾਂ ਵੱਧ ਤੋਂ ਵੱਧ ਨੁਕਸਾਨ ਝੱਲਣਾ ਪੈ ਸਕਦਾ। ਸੋ ਕਸਟਮਰ ਕੇਅਰ ਦਾ ਵੀ ਜੇ ਕੋਈ ਫੇਕ ਇੱਦਾਂ ਦਾ ਕਾਲ ਆਏ, ਉਹਨੂੰ ਅਵਾਇਡ ਕਰਨਾ। ਜੇ ਕੋਈ ਜ਼ਰੂਰਤ ਵੀ ਪੈ ਜੇ ਤਾਂ ਸਰਵਿਸ ਪ੍ਰੋਵਾਈਡਰ ਦੇ ਕੋਈ ਲਾਗੇ ਜਿਹੜੀ ਵੀ ਕੋਈ ਸ਼ੋਪ ਹੈਗੀ ਹੈ, ਤੁਸੀਂ ਉੱਥੋਂ ਜਾ ਕੇ ਆਪਣਾ ਪਤਾ ਕਰਾ ਸਕਦੇ ਹੋ ਕਿ ਫੋਨ ਦੇ ਵਿੱਚ ਕੀ ਪ੍ਰੋਬਲਮ ਹੈ। ਨੈਕਸਟ ਬਿੱਲ, ਕਈ ਵਾਰੀ ਬਿੱਲ ਦਾ ਆ ਜਾਂਦਾ ਵੀ ਤੁਹਾਡਾ ਬਿੱਲ ਪੈਂਡਿੰਗ ਹੈ, ਬਿਜਲੀ ਦਾ ਪੈਂਡਿੰਗ ਹੈ, ਬਿਜਲੀ ਤੁਹਾਡੀ ਹੁਣੇ ਕੱਟ ਦੇਣ ਲੱਗੇ ਹਾਂ, ਪਾਣੀ, ਸੀਵਰੇਜ ਜਾਂ ਹੋਰ ਵੀ ਕਿਸੇ ਪ੍ਰਕਾਰ ਦਾ ਕੋਈ ਬਿੱਲ ਹੈ, ਪੈਂਡਿੰਗ ਬਿੱਲ ਦੇ ਨਾਂ 'ਤੇ ਆ ਜਾਂਦਾ। ਸੋ ਹੋਰ ਬਹੁਤ ਸਾਰੇ ਇਹੋ ਜਿਹੇ ਤਰੀਕੇ ਜਿਹੜੇ ਆ ਉਹ ਅਪਣਾਏ ਜਾ ਰਹੇ ਆ। ਲੱਕੀ ਡਰਾ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਲੱਕੀ ਡਰਾ ਜਿਹੜਾ ਉਹ ਤੁਹਾਡਾ ਨਾਮ ਨੰਬਰ ਜਿਹੜਾ ਉਹ ਸਿਲੈਕਟ ਹੋਇਆ, ਫੋਨ ਨੰਬਰ, ਉਹਦੇ ਬਿਹਾਫ 'ਤੇ ਤੁਹਾਨੂੰ ਆਹ ਮਿਲੇਗਾ ਅਤੇ ਨੈਕਸਟ ਅੱਗੇ ਉਹ ਸਟੈਪ ਫੋਲੋ ਕਰਨ ਲਈ ਕਹਿ ਦੇਣਗੇ ਜਾਂ ਕਹਿਣਗੇ ਜੀ ਆਹ ਮੈਸੇਜ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਜਾਂ ਐਪ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਇਸੇ ਤਰੀਕੇ ਨਾਲ ਲੋਟਰੀਜ਼ ਹੈ, ਘਰਾਂ 'ਚ ਲੈਟਰਸ ਵੀ ਆਉਣ ਲੱਗ ਪਈਆਂ ਕਿ ਤੁਹਾਡੀ ਲੋਟਰੀ ਨਿਕਲੀ ਹੈ। ਸੋ ਇੱਦਾਂ ਲੋਟਰੀਜ਼ ਨਹੀਂ ਨਿਕਲਦੀਆਂ, ਨਾ ਲੱਕੀ ਡਰਾਅ ਨਿਕਲਦੇ ਆ। ਸੋ ਬਚ ਕੇ ਰਹਿਣਾ ਇਹਨਾਂ ਚੀਜ਼ਾਂ ਤੋਂ।
ਇਸੇ ਪ੍ਰਕਾਰ ਔਨਲਾਈਨ ਜਿਹੜੇ ਹੈਗੇ ਆ ਔਫਰਸ ਮਿਲ ਜਾਂਦੇ ਆ ਜਾਂ ਔਫ ਸ਼ੋਅ ਹੁੰਦੀਆਂ। ਕਈ ਵਾਰੀ ਤਾਂ ਔਫ ਇੱਦਾਂ ਦੀ ਸ਼ੋਅ ਹੁੰਦੀ ਹੈ ਕਿ ਬੰਦਾ ਖੁਦ ਹੈਰਾਨ ਹੋ ਜਾਂਦਾ ਵੀ 1 ਰੁਪਏ 'ਚ ਕੋਈ ਚੀਜ਼ ਮਿਲ ਰਹੀ ਹੈ ਮੈਨੂੰ, ਉਹਨੂੰ ਲੱਗਦਾ ਵੀ ਹਾਂ ਸ਼ਾਇਦ ਸੱਚਾਈ ਹੈ। ਸੋ ਇਹ ਵੀ ਜਿਹੜੇ ਆ ਬਹਿਕਾਵੇ ਆ, ਜਾਲ 'ਚ ਫਸਾਉਣ ਦੇ ਇੱਕ ਤਰੀਕੇ ਆ। ਸੋ ਜਿੱਥੇ ਜ਼ਿਆਦਾ ਔਫ ਹੈ, ਉਹਦੇ ਵੱਲ ਵੀ ਧਿਆਨ ਨਾਲ ਸੋਚਣਾ ਚਾਹੀਦਾ, ਉਹਦੇ ਵਿੱਚ ਵੀ ਧੋਖੇਧੜੀ ਦੇ ਚਾਂਸ ਜ਼ਿਆਦਾ ਨੇ। ਫਰੀ ਦੀਆਂ ਚੀਜ਼ਾਂ ਜਿੱਥੇ ਮਿਲ ਰਹੀਆਂ, ਉੱਥੇ ਤਾਂ ਬਿਲਕੁਲ ਸੁਚੇਤ ਹੋ ਜਾਓ ਵੀ ਫਰੀ ਵਿੱਚ ਮਿਲ ਰਿਹਾ, ਇਹਦਾ ਮਤਲਬ ਇਹਦੇ ਵਿੱਚ ਕੁਛ ਨਾ ਕੁਛ ਗਲਤ ਹੈ। ਇਸੇ ਤਰੀਕੇ ਨਾਲ ਬਲੈਕਮੇਲ ਕੀਤਾ ਜਾਂਦਾ, ਥਰੈਟਸ ਭੇਜੇ ਜਾਂਦੇ ਆ ਸੋਸ਼ਲ ਮੀਡੀਆ 'ਤੇ ਜਾਂ ਹੋਰ ਵੀ ਕਈ ਕਈ ਸਾਧਨਾਂ ਨਾਲ। ਜਿਵੇਂ ਜੇ ਪ੍ਰਾਈਵੇਸੀ ਆਪਣੀ ਪਹਿਲਾਂ ਹੀ ਅਸੀਂ ਸਾਰੀ ਜਿਹੜੀ ਸੋਸ਼ਲ ਮੀਡੀਆ 'ਤੇ ਸ਼ੇਅਰ ਕੀਤੀ ਹੋਈ ਹੈ, ਈਵਨ ਆਪਣੀਆਂ ਫੋਟੋਗ੍ਰਾਫਸ ਵੀ ਸੋ ਜਾਂ ਵੀਡੀਓਜ਼ ਵੀ, ਉਹ ਵੀਡੀਓਜ਼ ਨੂੰ ਐਡੀਟਿੰਗ ਕਰਕੇ, ਫੋਟੋ ਨੂੰ ਐਡੀਟਿੰਗ ਕਰਕੇ, ਹੋਰ ਵੀ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਬਲੈਕਮੇਲ ਕੀਤਾ ਜਾਂਦਾ ਕਿ ਤੁਹਾਡੇ ਕੋਲ ਇੰਨੇ ਪੈਸੇ ਦਿਓ, ਨਹੀਂ ਤਾਂ ਤੁਹਾਡੇ ਜਾਣਕਾਰ ਜਿਹੜੇ ਹੈਗੇ ਆ, ਈਵਨ ਕੰਟੈਕਟਸ ਵੀ ਅਸੀਂ ਆਪਣੇ ਸ਼ੋਅ ਕੀਤੇ ਹੁੰਦੇ ਆ, ਫਰੈਂਡਸ ਸਾਡੇ ਸੋਸ਼ਲ ਮੀਡੀਆ 'ਤੇ ਅਸੀਂ ਸ਼ੋਅ ਕੀਤੇ ਹੁੰਦੇ ਆ। ਸੋ ਉਹ ਫਿਰ ਧਮਕੀਆਂ ਦਿੰਦੇ ਆ, ਬਲੈਕਮੇਲ ਕਰਦੇ ਆ ਕਿ ਅਸੀਂ ਇਹ ਤੁਹਾਡਾ ਡਾਟਾ ਸ਼ੇਅਰ ਕਰ ਦੇਣਾ, ਜਿਹੜਾ ਕਿ ਡਾਟਾ ਫੇਕ ਵੀ ਹੁੰਦਾ। ਮੋਸਟਲੀ ਉਹ ਫੇਕ ਬਣਾ ਲੈਂਦੇ ਆ AI ਦੀ ਮਦਦ ਨਾਲ। ਅਤੇ ਸੋ ਬਲੈਕਮੇਲਿੰਗ ਜਿਹੜੀ ਹੈ, ਇਹ ਵੀ ਇੱਕ ਤਰੀਕਾ ਚੱਲ ਪਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੈਸੇ ਜਿਹੜੇ ਆ ਲੈਣ ਦਾ। ਇੱਕ ਵਰਕ ਫਰੋਮ ਹੋਮ ਦਾ ਬਹੁਤ ਟਰੈਂਡ ਚੱਲਿਆ ਹੋਇਆ। ਵਰਕ ਫਰੋਮ ਹੋਮ ਜਿਹੜਾ ਇਹ ਆਮ ਜਿਹੜੇ ਹੈਗੇ ਆ ਨਾਗਰਿਕ, ਇਹ ਨਹੀਂ ਕਰ ਪਾਉਂਦੇ। ਸੋ ਇਹ ਸਕਿਲਡ ਬੰਦਿਆਂ ਦਾ ਕੰਮ ਹੈ, ਠੀਕ। ਸੋ ਜੇ ਨੋਨ ਸਕਿਲਡ ਬੰਦੇ ਨੂੰ ਇੱਦਾਂ ਦੇ ਔਫਰ ਆ ਰਹੇ ਆ ਤਾਂ ਇਹਨਾਂ ਨੂੰ ਅਵੋਇਡ ਕਰੋ। ਅਤੇ ਨਾਲੇ ਜਿਹੜੇ ਵਰਕ ਫਰੋਮ ਹੋਮ ਵਾਲੇ ਆ, ਉਹ ਕਦੇ ਤੁਹਾਡੇ ਤੱਕ ਕੰਟੈਕਟ ਨਹੀਂ ਕਰਦੇ। ਉਲਟਾ ਤੁਹਾਨੂੰ ਕਿਸੇ ਕੰਪਨੀਜ਼ ਦੇ ਰਾਹੀਂ ਆਪਣਾ ਜਿਹੜਾ ਐਫਰਟਸ ਕਰਕੇ ਜਾਂ ਟੈਲੈਂਟ ਸ਼ੋਅ ਕਰਕੇ ਵਰਕ ਫਰੋਮ ਹੋਮ ਲੈਣਾ ਪੈਂਦਾ। ਘਰ ਆ ਕੇ ਕੋਈ ਵੀ ਇੱਦਾਂ ਨਹੀਂ ਦਿੰਦਾ ਜਾਂ WhatsApp 'ਤੇ ਕੋਈ ਵੀ ਨਹੀਂ ਦਿੰਦਾ। ਸੋ ਜਿਹੜੇ ਇੱਦਾਂ ਦੇ ਵਰਕ ਫਰੋਮ ਹੋਮ ਮਿਲਦੇ ਆ, ਇਹ ਮੋਸਟਲੀ ਫੇਕ ਹੁੰਦੇ ਆ, ਇਹਨਾਂ ਤੋਂ ਬਚੋ, ਕਿਉਂਕਿ ਜੇ ਔਫਰ ਜਾਂ ਲਾਲਚ ਜਾਂ ਭਰਮ ਜਾਂ ਬਹਿਲਾ ਫੁਸਲਾ ਕੇ ਜਾਂ ਡਰਾ ਧਮਕਾ ਕੇ ਜੇ ਕੋਈ ਤੁਹਾਡੇ ਕੋਲੋਂ ਔਨਲਾਈਨ ਕਰਵਾ ਰਿਹਾ ਕੁਛ ਵੀ, then ਇਹਦਾ ਮਤਲਬ ਕੀ ਹੈ ਵੀ ਤੁਸੀਂ ਸਾਈਬਰ ਕ੍ਰਾਈਮ ਦੇ ਜੰਜਾਲ ਦੇ ਵਿੱਚ, ਜਾਲ ਦੇ ਵਿੱਚ ਫਸ ਚੁੱਕੇ ਹੋ, ਠੀਕ ਹੈ। ਸੋ ਬਾਈ ਚਾਂਸ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, then ਇਹਦੀ ਸ਼ਿਕਾਇਤ ਦਰਜ ਜ਼ਰੂਰ ਕਰਾਉਣੀ ਹੈ। ਮੋਸਟਲੀ ਹੁੰਦਾ ਕੀ ਹੈ, ਜਿਵੇਂ ਮੈਂ ਪਹਿਲੇ ਵੀ ਆਂਕੜੇ ਸ਼ੇਅਰ ਕੀਤੇ ਸੀ ਵੀਡੀਓ ਦੇ ਸਟਾਰਟ ਵਿੱਚ, ਉਹ ਆਂਕੜੇ ਜਿਹੜੇ ਆ ਉਹ ਓਰੀਜਨਲ ਨਹੀਂ ਨੇ, ਉਹ ਅਸਲੀ ਡਾਟਾ ਤਾਂ ਉਸ ਤੋਂ ਕਿਤੇ ਵੱਧ ਹੋਏਗਾ, ਕਿਉਂਕਿ ਹਰੇਕ ਬੰਦਾ ਕੰਪਲੇਂਟ ਦਰਜ ਨਹੀਂ ਕਰਵਾਉਂਦਾ। ਬਹੁਤੇ ਤਾਂ ਕਈ ਵਾਰੀ ਇਸੇ ਕਰਕੇ ਸ਼ਰਮ ਤੋਂ ਜਾਂ ਡਰ ਤੋਂ, ਝਿਜਕ ਤੋਂ ਨਹੀਂ ਕਰਵਾਉਂਦੇ ਕੰਪਲੇਂਟ ਕਿ ਮੈਂ ਪੜ੍ਹਿਆ ਲਿਖਿਆ ਵਾਂ, ਲੋਕ ਕੀ ਸੋਚਣਗੇ ਵੀ ਇਹਦੇ ਨਾਲ ਆਹ ਠੱਗੀ ਹੋ ਗਈ। ਸੋ ਫਿਰ ਵੀ ਕੰਪਲੇਂਟਸ ਜਿਹੜੀਆਂ ਉਹ ਰਜਿਸਟਰ ਕਰਵਾਉਣੀਆਂ ਚਾਹੀਦੀਆਂ, ਤਾਂ ਜੋ ਪ੍ਰੋਪਰ ਰਿਕਾਰਡ ਵੀ ਮੇਨਟੇਨ ਹੋਏ ਅਤੇ ਬਹੁਤੀ ਵਾਰੀ ਜਿਹੜੇ ਕ੍ਰਿਮੀਨਲ ਆ ਉਹ ਟਰੇਸ ਵੀ ਹੋ ਸਕਦੇ ਆ। ਕੋਈ ਜ਼ਿਆਦਾ ਵੱਡੀ ਗੱਲ ਵੀ ਨਹੀਂ ਹੈ। ਏਜੰਸੀਜ਼ ਜਿਹੜੀਆਂ ਹੈਗੀਆਂ ਉਹ ਪ੍ਰੋਪਰ ਇਹਦੇ ਉੱਪਰ ਕੰਮ ਕਰ ਰਹੀਆਂ।
ਸੋ ਜਦੋਂ ਵੀ ਸਾਈਬਰ ਕ੍ਰਾਈਮ ਦਾ ਖਤਰਾ ਮਹਿਸੂਸ ਹੋਏ, ਸਭ ਤੋਂ ਪਹਿਲੇ ਤੁਹਾਡੇ ਜਿਹੜੇ ਬੈਂਕ ਅਕਾਊਂਟ ਹੈਗਾ, ਜਿਹੜੇ ਵੀ ਬੈਂਕ ਕੋਲ ਹੈਗਾ, ਉਹਦੀ ਹੈਲਪਲਾਈਨ ਨੰਬਰ ਹੁੰਦਾ, ਪਾਸਬੁੱਕ 'ਤੇ ਹੁੰਦਾ, ਨਹੀਂ ਤਾਂ ਔਨਲਾਈਨ ਤੁਸੀਂ ਸਰਚ ਕਰ ਸਕਦੇ ਹੋ। ਸਭ ਤੋਂ ਪਹਿਲੇ ਖਾਤਾ ਜਿਹੜਾ ਉਹਨੂੰ ਫਰੀਜ਼ ਕਰਵਾਓ। ਜਦੋਂ ਵੀ ਤੁਹਾਨੂੰ ਮਾੜਾ ਜਿਹਾ ਵੀ ਸ਼ੱਕ ਲੱਗੇ ਕਿ ਮੇਰੇ ਨਾਲ ਸਾਈਬਰ ਕ੍ਰਾਈਮ ਹੋ ਰਿਹਾ ਸੀ ਜਾਂ ਹੋ ਰਿਹਾ ਜਾਂ ਹੋ ਸਕਦਾ, ਅਤੇ ਨਾਲ ਦੀ ਨਾਲ ਬੈਂਕ ਖਾਤਾ ਜਿਹੜਾ ਉਹਨੂੰ ਫਰੀਜ਼ ਕਰ ਦਿਓ। ਹੈਲਪਲਾਈਨ ਨੰਬਰ ਤੁਹਾਨੂੰ ਗੂਗਲ ਕਰੋਗੇ ਤਾਂ ਵੀ ਮਿਲ ਜਾਏਗਾ ਸੰਬੰਧਿਤ ਬੈਂਕ ਕੋਲ, ਠੀਕ ਹੈ ਜੀ। ਤੁਸੀਂ ਰਿਪੋਰਟ ਦਰਜ ਕਰਾਓਗੇ ਤਾਂ ਤੁਹਾਡਾ ਬੈਂਕ ਖਾਤਾ ਫਰੀਜ਼ ਹੋ ਜਾਏਗਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਸ਼ੱਕ ਪਏ ਤਾਂ ਕੰਪਲੇਂਟ ਜ਼ਰੂਰ ਦਰਜ ਕਰਾਉਣੀ ਹੈ। ਗੌਰਮੈਂਟ ਆਫ ਇੰਡੀਆ the website ਹੈਗੀ ਹੈ cybercrime.gov.in। ਇਸ ਪੋਰਟਲ 'ਤੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਸਾਈਬਰ ਕ੍ਰਾਈਮ ਦੇ ਤਰੀਕਿਆਂ ਬਾਰੇ ਵੀ ਦੱਸਿਆ ਹੋਇਆ ਵੀ ਕਿਸ ਕਿਸ ਤਰੀਕੇ ਨਾਲ ਠੱਗਿਆ ਜਾ ਸਕਦਾ, ਅਤੇ ਇਹਦੇ ਤੋਂ ਤੁਸੀਂ ਆਪਣੀ ਰਿਪੋਰਟ ਵੀ ਦਰਜ ਕਰਾ ਸਕਦੇ ਹੋ। ਅਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਜਿਹੜੀ ਸਾਈਬਰ ਕ੍ਰਾਈਮ ਸੰਬੰਧੀ ਇਸ ਪੋਰਟਲ 'ਤੇ ਦਿੱਤੀ ਹੋਈ ਹੈ। ਫੋਨ ਨੰਬਰ 1930 ਗੌਰਮੈਂਟ ਆਫ ਇੰਡੀਆ ਦਾ ਇੱਕ ਮੋਬਾਈਲ ਨੰਬਰ ਹੈ, ਕਸਟਮਰ ਕੇਅਰ ਦਾ ਨੰਬਰ ਦਿੱਤਾ ਹੋਇਆ, ਜਿਹਦੇ ਤੋਂ ਤੁਸੀਂ ਆਪਣੀ ਕੰਪਲੇਂਟ ਜਿਹੜੀ ਦਰਜ ਕਰਵਾ ਸਕਦੇ ਹੋ। ਇਸੇ ਤਰੀਕੇ ਨਾਲ ਹੀ ਪੰਜਾਬ ਗੌਰਮੈਂਟ ਦਾ ਜਿਹੜਾ ਮੋਬਾਈਲ ਨੰਬਰ ਹੈਗਾ, ਉਹ ਵੀ ਤੁਹਾਨੂੰ ਮੈਂ ਸਕਰੀਨ 'ਤੇ ਸ਼ੋਅ ਕਰਾਇਆ ਹੋਇਆ, 0172 222625258, ਠੀਕ ਹੈ ਜੀ। ਇਹਦੇ 'ਤੇ ਲੈਂਡਲਾਈਨ ਨੰਬਰ ਹੈ, ਇਹ 'ਤੇ ਤੁਸੀਂ ਕਾਲ ਕਰ ਸਕਦੇ ਹੋ। ਈਮੇਲ ਆਈਡੀ ਹੈ ਅੱਗੇ ਦਿੱਤੀ ਹੋਈ ਪੰਜਾਬ ਸਰਕਾਰ ਦੀ ਅਤੇ ਇਹਨਾਂ ਦੀ ਸਾਈਬਰ ਕ੍ਰਾਈਮ ਬ੍ਰਾਂਚ ਦੀ। ਤੁਸੀਂ ਇੱਥੇ ਆਪਣੀ ਜਿਹੜੇ ਹੈਗਾ ਆਪਣੀ ਈਮੇਲ ਕਰ ਸਕਦੇ ਹੋ, ਕੋਈ ਵੀ ਜੋ ਵੀ ਤੁਹਾਡੇ ਨਾਲ ਜੇ ਕੋਈ ਸਾਈਬਰ ਕ੍ਰਾਈਮ ਹੋਇਆ, ਜਾਂ ਨੇੜੇ ਦੇ ਥਾਣੇ ਜਾਂ ਚੌਂਕੀ ਵਿੱਚ ਤੁਸੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ। ਐਸਐਸਪੀ ਦਫ਼ਤਰ ਜਾਂ ਸਾਈਬਰ ਸੈੱਲ ਸਪੈਸ਼ਲ ਵੀ ਬਣੇ ਹੋਏ ਆ ਹਰੇਕ ਜ਼ਿਲ੍ਹਿਆਂ ਵਿੱਚ, ਥਾਣਿਆਂ ਵਿੱਚ, ਤੁਸੀਂ ਉੱਥੇ ਵੀ ਆਪਣੀ ਕੰਪਲੇਂਟ ਜਿਹੜੀ ਆ ਉਹ ਦਰਜ ਕਰਵਾ ਸਕਦੇ ਹੋ। ਸੋ ਕੰਪਲੇਂਟ ਜ਼ਰੂਰ ਦਰਜ ਕਰਾਉਣੀ ਹੈ ਜਦੋਂ ਵੀ ਸ਼ੱਕ ਪਵੇ ਕਿ ਕੋਈ ਤੁਹਾਡੀ ਇੱਦਾਂ ਦੀ ਤੁਹਾਡੇ ਨਾਲ ਕੋਈ ਸਾਈਬਰ ਕ੍ਰਾਈਮ ਹੋ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।